ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ।
ਆਏ।
ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਕਾਫੀ ਟਾਈਮ ਹੋ ਗਿਆ ਆਪਾਂ ਨੂੰ ਬਲੌਗ ਪਾਉਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਕੁਛ ਤਾਂ ਇੱਧਰ ਘਰ ਚ ਉਲਝੇ ਹੋਏ ਸੀ ਤੇ ਕੁਛ ਕੰਮਕਾਰ ਹੀ ਇੱਦਾਂ ਦੇ ਹੋ ਗਏ। ਤੇ ਹੁਣ ਵੀ ਭੈਣ ਹਜੇ ਕੱਟੇ ਕੁੱਟੇ ਖੋਲਣ ਲੱਗੀ ਪਈ ਆ। ਹੋਰ ਭੈਣ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਦਿਨ ਹੋ ਗਏ ਸਾਥੋਂ ਵੀਡੀਓ ਪਈ ਨਹੀਂ, ਹੋ ਗਏ ਹੋਣਗੇ 20 ਦਿਨ ਹਨਾ ਕੰਮ।
ਹਾਂ,
ਆ ਜਾ ਵੀ। ਬਾਕੀ ਤੁਹਾਨੂੰ ਪਤਾ ਹੀ ਆ ਕੰਮਕਾਰ, ਇੱਕ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਹਨਾ, ਕੁਛ ਰੁਝਾਨ ਹੋ ਜਾਂਦੇ ਨੇ ਵਿੱਚ ਵੀਰ ਤਾਂ ਕਹਿੰਦੇ ਨੇ ਤਾਂ ਹੋਰ ਪਾਸੇ ਬਾਈ ਅਸੀਂ ਇਹਨਾਂ ਤੋਂ ਬਿਨਾਂ ਹੋਰ ਕਿਸੇ ਪਾਸੇ ਨਹੀਂ ਹੁੰਦੇ।
ਬਹੁਤ ਜ਼ਿਆਦੇ ਆ।
ਪਰ ਬਾਕੀ ਇਹ ਚੀਜ਼ ਹੁੰਦੀ ਹੈ ਆਪਾਂ ਨੂੰ ਜ਼ਿੰਦਗੀ ਜਿਉਣ ਦੇ ਲਈ ਹਨਾ, ਆਪਦੀਆਂ ਲੋੜਾਂ ਪੂਰ ਕਰਨ ਦੇ ਲਈ ਪੈਸਾ ਕਿਹਨੂੰ ਨਹੀਂ ਚਾਹੀਦਾ?
ਹੂੰ, ਕਿਹਨੂੰ ਨਹੀਂ ਚਾਹੀਦਾ,
ਹਰੇਕ ਨੂੰ ਚਾਹੀਦਾ ਨਾ। ਹੁਣ ਆਪਾਂ ਇਹ ਤਾਂ ਨਹੀਂ ਹੈਗਾ ਜੇ ਆਪਣੇ ਕੋਲੇ ਕਿੱਲਾ ਖੇਤੀ ਦਾ ਆਪਾਂ ਖੇਤੀ 'ਚ ਹੀ ਬੈਠੇ ਰਹਾਂਗੇ, ਆਪਾਂ ਹੋਰ ਵੀ ਹੱਥ ਪੱਲਾ ਤਾਂ ਮਾਰਦੇ ਆ ਨਾ।
ਖੇਤੀ 'ਚ ਬੈਠੇ ਰਵਾਂਗੇ। ਹੂੰ,
ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਜਿੰਨੀਆਂ ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹ ਨਿਭਾਉਣ ਵਾਸਤੇ ਆਪਾਂ ਸਾਰਾ ਕੁਝ ਕਰਦੇ ਆ ਨਾ।
ਨਿਭਾਉਣ ਵਾਸਤੇ।
ਹੁਣ ਜੇ ਹੋਰ ਲੋਕ ਸੋਸ਼ਲ ਮੀਡੀਆ ਤੇ ਤਾਂ ਫਿਰ ਅਸੀਂ ਵੀ ਸੋਸ਼ਲ ਮੀਡੀਆ ਤੇ ਆ।
ਹਾਂ,
ਪਰ ਜਿਵੇਂ ਵਿੱਚ ਕਹਿੰਦੇ ਨੇ ਪ੍ਰਮੋਸ਼ਨ ਜੇ ਉਹ ਹਨਾ ਵੀਰੇ, ਅਸੀਂ ਚੰਗੀ ਚੀਜ਼ ਦੀ ਪ੍ਰਮੋਸ਼ਨ ਕਰਾਂਗੇ, ਮਾੜੀ ਚੀਜ਼ ਦੀ ਪ੍ਰਮੋਸ਼ਨ ਅਸੀਂ ਕਦੇ ਵੀ ਨਹੀਂ ਕਰਾਂਗੇ।
ਕਦੇ ਵੀ ਨਹੀਂ ਕਰਦੇ।
ਬਾਕੀ ਜਿੰਨਾ ਚਿਰ ਅਸੀਂ ਆਪ ਪ੍ਰੈਕਟੀਕਲ ਨਹੀਂ ਕਰਦੇ, ਚਾਹੇ ਕੋਈ ਦਵਾਈ ਆ, ਬਾਕੀ ਜਿਹੜਾ ਤੁਸੀਂ ਮਿੰਨ 27 ਅਸੀਂ ਆਪਦੇ ਪਸ਼ੂਆਂ ਨੂੰ ਪਾ ਰਹੇ ਆ, ਉਹ ਕੰਪਨੀ ਨਾਲ ਹੀ ਅਸੀਂ ਸ਼ੁਰੂ ਤੋਂ ਹੀ ਜੁੜੇ ਹੋਏ ਆ, ਉਹਨਾਂ ਦੇ ਅਸੀਂ ਪ੍ਰੋਡਕਟ ਪਾ ਰਹੇ ਆ।
ਹੂੰ ਹੂੰ
ਪ੍ਰਮੋਸ਼ਨ ਉਹ ਹੁੰਦੀ ਆ, ਅੱਜ ਅਸੀਂ ਇਹ ਕੰਪਨੀ ਦੀ ਪਾਤੀ, ਕੱਲ ਨੂੰ ਕਿਸੇ ਹੋਰ ਦੀ ਐਡ ਪਾਤੀ, ਉਹ ਚੀਜ਼ ਅਸੀਂ ਬਿਲਕੁਲ ਵੀ ਨਹੀਂ ਕਰਦੇ, ਬਿਲਕੁਲ ਵੀ ਨਹੀਂ ਕਰਦੇ।
ਹੂੰ, ਬਿਲਕੁਲ ਵੀ ਨਹੀਂ ਕਰਦੇ।
ਇਹ ਹੁੰਦਾ ਵੀ ਇਕੱਲਾ ਪੈਸਾ ਹੀ ਨਹੀਂ ਦੇਖਣਾ ਅਸੀਂ, ਹੋਰ ਸਾਡੇ ਭੈਣ ਭਰਾ ਜਿੰਨੇ ਸਾਨੂੰ ਪਿਆਰ ਕਰਦੇ ਨੇ ਅਸੀਂ ਉਹਨਾਂ ਦਾ ਨੁਕਸਾਨ ਨਹੀਂ ਕਰਾਉਣਾ ਹਨਾ।
ਹੂੰ,
ਵੀ
ਆਪਣੇ ਕੱਟੀ ਲਿਆਂਦੀ ਆ ਨਾ, ਕਿੰਨੀ ਮਤਲਬ ਵਧੀਆ ਨਾ ਇਹ।
ਇਹ ਨਹੀਂ ਹੈਗੀ ਇਹ, ਤੈਨੂੰ ਇਹਨਾਂ ਨਹੀਂ ਪਤਾ ਉਧਰ ਹੈ ਤਾਂ ਤੇ ਪਹਿਲਾਂ ਵਾਲੀ ਆਪਣੇ ਕੋਲ ਘਰ ਦੀ ਆ।
ਹੋਰ ਹੈ। ਹਾਂ, ਉਹ ਸੀ ਉਹ ਪਰ ਤੇ ਤੁਸੀਂ ਉਹ ਸਾਰੇ ਦੱਸਿਓ ਨਾ ਕਮੈਂਟਾਂ ਵਿੱਚ, ਉਹ ਸਾਡੀ ਮੱਝ ਤੇ ਮਤਲਬ ਕੱਟੀ ਕਿਵੇਂ ਨੇ।
ਇਹ ਬਾਈ ਕਮਲ ਘੱਟ ਆਉਂਦਾ ਥੋੜੇ ਪਸ਼ੂ ਜਿਹਨੂੰ ਪਤਾ ਨਹੀਂ ਲੱਗਦਾ ਹੈਗਾ। ਇਹ ਸੁੱਤਾ ਪਿਆ ਹੀ ਉੱਠ ਕੇ ਆਇਆ ਹੁਣ।
ਹੋਰ
ਹਾਂ,
ਕਿਉਂਕਿ ਆਪਣਾ ਕੰਮ ਆ ਦੇਖੋ ਜੀ ਵੀਡੀਓ ਦਾ।
ਇਹ ਤਾਂ ਘਰ ਦੀਆਂ ਨੇ। ਇਹ ਬਾਈ ਮੇਰੀ ਕੱਲੀ ਵੀਡੀਓ ਬਣਾਉਂਦਾ, ਹੋਰ ਕੁਝ ਨਹੀਂ ਕਰਦਾ ਇਹ, ਦੱਸ ਦਿੰਦੇ ਸੋ।
ਹਾਂ, ਤੇ
ਉਹ ਦੇਖ ਲੈ ਕਿੱਧਰ ਫਿਰਦੇ ਨੇ। ਚਾਚਾ ਬਣਾਈ ਇਹਨਾਂ ਨੂੰ, ਆਹ ਤੰਗ ਕਰਦਾ ਜ਼ਿਆਦੇ। ਚਾਚਾ ਬਣ ਕੇ ਇੱਥੇ ਖੜ ਜਾ 2 ਮਿੰਟ।
ਆ ਸਾਡਾ ਚਾਚਾ ਜੀ।
ਇਹ ਅਸੀਂ ਪੱਖੀਆਂ ਲਾਉਣੇ ਆ ਹੁਣ।
ਹੋ ਚਾਚਾ ਕਾਇਮ ਆ?
ਚਾਚਾ ਸਾਡਾ ਬਾਈ ਬਹੁਤ ਗੁੱਡ ਬੰਦਾ ਹੈ, ਜਿਹਨੂੰ ਕਹਿ ਦਿੰਦੇ ਨੇ ਹਨਾ,
ਹਾਂ।
ਆਪਦੀਆਂ ਧੀਆਂ ਵਾਂਗੂ ਮੈਨੂੰ ਪਿਆਰ ਕਰਦਾ ਵਿਚਾਰਾ। ਕਦੇ ਇਹ ਚੀਜ਼ਾਂ ਨਹੀਂ ਹੁੰਦੀਆਂ, ਪਰ ਵੀ ਅਸੀਂ ਰਲ ਮਿਲ ਕੇ ਸਾਰੇ ਕੰਮ ਕਰੀ ਜਾਂਦੇ ਆ।
ਹੂੰ,
ਆਂਟੀ ਆ ਚੱਕੀ ਇਧਰ, ਇਹਨਾਂ ਨੂੰ ਬਣਾ ਦੇ ਮੇਰੇ ਨਾਲ। ਲਾਈਟ ਬੰਦ ਕਰਨੀ ਬੱਚਾ ਲਾ ਦੇ ਇੱਥੇ, ਫਿਰ ਇਹਨੇ ਅਸੀਂ ਬੰਨ ਦਿੰਦੇ। ਆਂਟੀ ਮਾੜੀ ਉਧਰ ਮੋਟਰ ਬੰਦ ਕਰ ਦੇ, ਇਹ ਪਾਣੀ ਪੀ ਲੈਣਗੇ ਇਹਨੇ।
ਇੱਥੇ ਆਪਣਾ ਜੀ ਘਰ ਸੇਲ ਕਰਨ ਦਾ ਮਕਸਦ ਵੀ ਇਹੀ ਸੀ, ਆਪਣੇ ਇੱਥੇ ਕੋਲ ਥਾਂ ਦੀ ਦਿੱਕਤ ਸੀ ਥੋੜੀ ਜੀ।
ਮੋਟਰ ਨਹੀਂ, ਉਹ ਚਾਚਾ ਕਰ ਦੂਗਾ, ਪਾਈਪ ਇਕੱਠੀ ਕਰ ਦੇ,
ਬਾਕੀ ਤੁਸੀਂ ਦੇਖ ਸਕਦੇ ਹੋ ਨਾ ਵੀਡੀਓ ਦੇ ਵਿੱਚ ਵੀ ਕਿੰਨਾ ਔਖਾ ਹੈਗਾ ਇੱਥੇ ਖੜਨਾ ਕਰਨਾ, ਵੀ ਥਾਂ ਦੀ ਪ੍ਰੋਬਲਮ ਥੋੜੀ ਜ਼ਿਆਦਾ ਸੀ।
ਪਾਈਪ ਇਕੱਠੀ ਕਰ ਜਿਆਦੇ ਵੀਰੇ। ਹੁਣ ਤਾਂ ਹੀ ਆਪਾਂ ਖੇਤ ਸਾਰਾ ਕਰਿਆ ਨਾ ਹਨਾ, ਵੀ ਇਹਨਾਂ ਦਾ ਤਾਂ ਖੁੱਲਾ ਥਾਂ ਚਾਹੀਦਾ, ਕੱਚਾ ਥਾਂ ਵੀ ਚਾਹੀਦਾ।
ਹੂੰ, ਕੱਚਾ ਥਾਂ ਵੀ ਚਾਹੀਦਾ।
ਚਲੋ ਆਹ ਦੇਖੋ ਜਿਵੇਂ ਕੱਚਾ ਥਾਂ ਵੀ ਅਸੀਂ ਰੱਖਿਆ ਹੋਇਆ, ਪਰ ਤੁਹਾਨੂੰ ਵੀ ਪਤਾ ਇਹਨਾਂ ਨੂੰ ਤਾਂ ਪੂਰਾ ਖੁੱਲਾ ਥਾਂ ਹੋਵੇ, ਵੀ ਖੇਤ ਤਾਂ ਇਹੋ ਜਿਹੇ ਤਰੀਕੇ ਨਾਲ ਤਿਆਰ ਕਰਾ ਦੇਣਾ, ਸਾਡੇ ਨਾਲੋਂ ਘੈਂਟ ਜਗ੍ਹਾ ਇਹਨਾਂ ਦੀ ਬਣਾਉਣੀ ਆ ਅਸੀਂ।
ਹੂੰ ਹੂੰ,
ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਮੱਝ ਦਿਖਾ ਦਿੰਦੇ ਆ, ਹਜੇ ਇਹਨਾਂ ਦਾ ਸਟਾਰਟ ਕਰਨਾ, ਨਮਾਉਣਾ ਧਮਾਉਣਾ ਤੁਹਾਨੂੰ ਬਾਅਦ ਚ ਵੀ ਦਿਖਾਵਾਂਗੇ ਵੀ ਕਿਵੇਂ ਆ।
ਹਾਂ ਹਾਂ, ਇਹਦੀ ਸਫਾਈ ਚੱਲ ਰਹੀ ਆ।
ਹੁਣ ਪਹਿਲਾਂ ਆਹ ਦੇਖ ਲਓ, ਬਾਅਦ ਚ ਵੀ ਤੁਹਾਨੂੰ ਬਾਅਦ ਦਾ ਵੀ ਦਿਖਾਵਾਂਗੇ।
ਹੂੰ,
ਜਿਵੇਂ ਮੈਂ 27 ਅਸੀਂ ਇਹਨਾਂ ਨੂੰ ਵੀ ਪਾਉਣੇ ਆ। ਦਿਖਾ ਕਮਲ ਇੱਧਰ ਆਹ ਸਾਡੀ ਸੱਬੋ ਰਾਣੀ ਆ। ਉਹ ਨਾ ਜਿਵੇਂ ਵਿੱਚ ਵੀਰ ਕਹਿ ਦਿੰਦੇ ਨੇ ਵੀਰੇ, ਉਹ ਨਾ ਬੇਦ ਜਾਂ ਜ਼ਿਆਦਾ ਲੱਗ ਜਾਂਦਾ। ਹੁਣ ਉਹ ਛੋਟੀ ਛੋਟੀ ਬਰੀਕ ਬਰੀਕ ਇਹਦੇ ਵੀ ਲੱਗੀਆਂ ਸੀਗੀਆਂ। ਜਿਹੜੀ ਉਹ ਦਵਾਈ ਨਹੀਂ ਮੈਂ ਘਰੇ ਤਿਆਰ ਕਰਦੀ ਹੁੰਦੀ, ਵਿੱਚ ਵਾਲਾ ਕਹਿੰਦਾ ਵੀ ਲਿਆ ਕੇ ਮੈਡੀਕਲ ਤੋਂ ਸਪਰੇਅ ਜੀ ਮਾਰ ਦਿਓ, ਬਈ ਇਹ ਬੱਚਿਆਂ ਨੂੰ ਨੁਕਸਾਨ ਹੋ ਜਾਂਦਾ ਉਹਨਾਂ ਦਾ।
ਹਾਂ। ਹੂੰ।
ਆਹ ਛੋਟੇ ਬੱਚੇ ਨੇ ਜਿਵੇਂ, ਇਹਨਾਂ ਨੂੰ ਨੁਕਸਾਨ ਹੋ ਜਾਂਦਾ। ਤੇ ਆ ਹੁਣ ਇੱਕ ਵੀ ਨਹੀਂ ਰਿਹਾ ਤੇ ਦਿਖਾ ਰਿਹਾ ਜਾ, ਦੇਖ ਸਾਰਾ ਲੈ ਗਿਆ। ਤੇ ਫਿਰ ਆਪ ਤੋਂ ਵੀ ਨਹੀਂ ਉਹ ਚੀਜ਼ਾਂ ਦੇਖੀਆਂ ਜਾਂਦੀਆਂ ਨਾ, ਐ ਥੋੜੀ ਹੁੰਦਾ ਵੀ ਇਹ ਬੇਜ਼ਬਾਨ ਨੇ, ਸੋਹਣੀ ਬਹੁਤ ਆ ਇਹ।
ਹਾਂ। ਹੂੰ।
ਬਾਕੀ ਉਹ ਸਾਰਾ ਸਾਡਾ ਪਰਿਵਾਰ ਆ, ਉਹ ਖੜਾ ਬਾਹਰੇ ਦਿਖਾ ਸਕਦਾ ਹੈ। ਆਂਟੀ ਮਾਂਜਾ ਫੜਾ ਦੇ ਇੱਕ ਮੈਨੂੰ।
ਇਹ ਆਪਣੇ ਜੀ ਖੁੱਲੇ ਹੀ ਰਹਿੰਦੇ ਇਹਦੇ ਚ ਹਨਾ, ਆਪਾਂ ਕਦੇ ਬੰਨੇ ਨਹੀਂ ਹੈਗੇ ਇਹ।
ਨਾ ਨਾ, ਬੰਨੇ ਨਹੀਂ ਹੈਗੇ, ਖੁੱਲੀ ਰਹਿੰਦੇ ਨੇ।
ਹੂੰ।
ਬਾਕੀ ਤੁਹਾਨੂੰ ਸਾਰਿਆਂ ਬਾਰੇ ਜਾਣਕਾਰੀ ਦੇ ਦੇਣੇ। ਅੱਜ ਇੱਧਰ ਲਿਆ ਕਮਲਾ।
ਆ ਹੁਣ ਤਾਂ ਬੱਠਲ ਛੱਡ ਦੇ।
ਇਹ ਨਹੀਂ ਛੱਡਦੀ। ਇਹ ਮੈਨੇ 27 ਇਹ ਚ ਪਾਇਆ ਸੀ, ਇਹਨੂੰ ਪਾਉਣੀ ਹੁੰਦੀ ਆ ਮੈਂ।
ਆਹ ਦੋ ਪ੍ਰੋਡਕਟ ਨੇ ਜੀ ਉਹ ਜਿਹੜੇ ਆਪਾਂ ਪਸ਼ੂ ਨੂੰ ਦਿੰਨੇ ਆ ਹਨਾ। ਤੇ ਭੈਣੇ ਇਹ ਕਾਹਦੇ ਕਾਹਦੇ ਲਈ ਆ?
ਜਿਹੜਾ ਤਾਂ ਮੈਨੇ 27 ਆ ਗਿਆ ਵਿੱਚ, ਪਤਾ ਵਿਦਵਾਨ ਨਹੀਂ ਹੁੰਦੇ ਜਿਵੇਂ ਫੇਸਬੁੱਕ ਕੀ ਵਿਦਵਾਨ, ਜਿਹੜਾ ਤਾਂ ਸਾਨੂੰ ਪਿਆਰ ਕਰਦੇ ਨੇ, ਉਹ ਚੀਜ਼ਾਂ ਸਮਝਦੇ ਨੇ।
ਹੂੰ। ਸਮਝਦੇ ਨੇ,
ਜਿਹਨੇ ਕਹਿੰਦੇ ਕੱਟੀ ਰੱਖੀ ਨਾ ਹੋਵੇ, ਉਹ ਗੱਲਾਂ ਵੀ ਬਹੁਤ ਕਰਦਾ।
ਗੱਲਾਂ ਹੀ ਬਹੁਤ ਕਰਦੇ ਨੇ।
ਇੱਕ ਤਾਂ ਹੁੰਦੇ ਵੀ ਉਹੀ ਉਹੀ ਜੇ ਵੀਡੀਓ ਪਾਈ ਜਾਂਦੇ ਨੇ। ਵੀਰੇ, ਅਸੀਂ ਆਪਦੇ ਪਸ਼ੂਆਂ ਲਈ ਪਾ ਰਹੇ ਹਾਂ ਸਾਰਿਆਂ ਨੂੰ, ਕਟਰੂਆਂ ਨੂੰ ਵੀ ਪਾਉਣੇ ਆ ਤੇ ਮੱਝਾਂ ਨੂੰ ਵੀ ਪਾਉਣੇ ਆ, ਬੱਕਰੀਆਂ ਨੂੰ ਵੀ ਪਾਉਣੇ ਆ, ਠੀਕ ਹੈ।
ਹੂੰ। ਹੂੰ। ਹੂੰ।
ਇਹਦਾ ਰਿਜ਼ਲਟ ਸਾਨੂੰ 100% ਮਿਲਿਆ ਇਹ ਚੀਜ਼ ਦਾ।
ਹੂੰ।
ਤੇ ਕਹਿੰਦੇ ਨਹੀਂ ਹੁੰਦੇ, ਕਹਿੰਦੇ ਵੀ ਮਹਿੰਗਾ ਰੋਵੇ ਵਾਰ-ਵਾਰ, ਸਸਤਾ ਰੋਵੇ ਵਾਰ-ਵਾਰ। ਆਪਾਂ ਜਿਹੜੇ ਹੁੰਦੇ ਨਾ ਆਪਦੇ ਪਸ਼ੂਆਂ ਦਾ ਵੀ ਨੁਕਸਾਨ ਕਰਾ ਲੈਂਦੇ ਆ, ਹੈ ਸਸਤਾ ਰੋਵੇ ਵਾਰ-ਵਾਰ, ਉਹ ਕੰਮ ਹੋ ਜਾਂਦਾ।
ਮਹਿੰਗਾ ਰੋਵੇ ਇੱਕ ਵਾਰ। ਹਾਂ ਹਾਂ
ਉਹ ਇਹ ਕਹਾਵਤ ਕਿਉਂ ਕਹੀ ਸੀ? ਆਪਾਂ ਸਸਤੇ ਵਾਂਗ ਡਿੱਗ ਪੈਂਦੇ ਆ ਵੀ ਚੀਜ਼ ਸਸਤੀ ਮਿਲਦੀ ਆ, ਪਰ ਉਹਦੇ ਨੁਕਸਾਨ ਆਪਾਂ ਵੱਧ ਕਰਾ ਲੈਂਦੇ ਆ।
ਹਾਂ। ਸਸਤੀ ਮਿਲਦੀ।
ਚਲੋ ਸਸਤੀ ਚੀਜ਼ ਲੈ ਲਈ, ਉਹਦਾ ਆਪਾਂ ਨੂੰ ਫਾਇਦਾ ਹੁੰਦਾ ਨਹੀਂ, ਆਪਾਂ ਫੇਰ ਫੇਰ ਲੈ ਕੇ ਆਉਣੇ ਪੈਸੇ ਲਾ ਕੇ।
ਹਾਂ। ਫਾਇਦਾ। ਹੂੰ।
ਉਹ ਤਾਂ ਸਿਆਣੇ ਨੇ ਕਿਹਾ ਸੀ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ, ਹਨਾ, ਉਹ ਕੰਮ ਆਉਂਦੇ। ਜੇ ਇੱਕ ਵਾਰੀ ਆਪਾਂ ਪੈਸੇ ਲਾਤੇ ਚੀਜ਼ ਤੇ, ਉਹਦਾ ਰਿਜ਼ਲਟ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲਦਾ ਗਾ।
ਹੂੰ। ਬਹੁਤ ਜ਼ਿਆਦਾ ਵਧੀਆ ਮਿਲਦਾ।
ਹੁਣ ਜਿਹੜਾ H+ 50 gold ਹੈ, ਹੁਣ ਸਾਡੀ ਉਹ ਦੋ ਮੱਝਾਂ ਰਹਿ ਗਈਆਂ ਸੂਣ ਵਾਲੀਆਂ, ਬਾਕੀ ਸੂਪੀਆਂ, ਇਹ ਉਹਨਾਂ ਨੂੰ ਮੈਂ ਪਾ ਰਹੀ ਹਾਂ। ਤੁਹਾਨੂੰ ਐਂਡ ਤੇ ਜਾ ਕੇ ਰਿਜ਼ਲਟ ਵੀ ਇਹਦਾ ਦਿਖਾਵਾਂਗੇ, ਕਿਉਂਕਿ ਪ੍ਰੈਕਟੀਕਲ ਜਦੋਂ ਬੰਦਾ ਕਰਦਾ ਨਾ, ਉਹਨੂੰ ਸਾਰੀ ਚੀਜ਼ ਦਾ ਪਤਾ ਲੱਗ ਜਾਂਦਾ।
ਹੂੰ। ਪਤਾ ਲੱਗ ਜਾਂਦਾ ਗਾ।
ਹੁਣ ਇੱਕ ਮਿੰਟ ਗੱਲ ਸੁਣੋ, ਪ੍ਰਮੋਸ਼ਨ ਵਾਲਾ ਆਪਾਂ ਨੂੰ ਕੋਈ ਪੈਸਾ ਦੇ ਦੂ, ਚਲੋ ਮੰਨ ਲਓ ਸਾਡਾ ਫਾਇਦਾ ਹੋ ਗਿਆ ਪ੍ਰਮੋਸ਼ਨ 'ਚ, ਜਿਹੜੇ ਹੋਰ ਲੋਕਾਂ ਦਾ ਨੁਕਸਾਨ ਹੋਊਗਾ ਬਾਅਦ 'ਚ ਸਾਨੂੰ ਗਾਲਾਂ ਕੱਢਣਗੇ ਨਾ ਵੀ ਤੁਸੀਂ ਤਾਂ ਭਾਈ ਪ੍ਰਮੋਸ਼ਨ ਕਰਤੀ ਪੈਸੇ ਲੈ ਕੇ।
ਹੂੰ। ਗਾਲਾਂ ਕੱਢਣਗੇ।
ਅਸੀਂ ਮਾੜੀ ਚੀਜ਼ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ।
ਹੂੰ।
ਬਾਕੀ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਦੇਖ ਲਿਓ ਵੀ ਅਸੀਂ ਕਿਸੇ ਵੀ ਹੋਰ ਪ੍ਰੋਡਕਟ ਦੀ ਵੀਡੀਓ ਪਾਈ ਹੋਵੇ ਵੀ ਤੁਸੀਂ ਆਪਦੇ ਪਸ਼ੂਆਂ ਨੂੰ ਆਹ ਪਾਓ।
ਹੂੰ।
ਅਸੀਂ ਮਿੰਨ 27 ਤੋਂ ਬਿਨਾ ਕੋਈ ਨਹੀਂ ਦੱਸ ਰਹੇ ਪ੍ਰੋਡਕਟ ਵੀ ਤੁਸੀਂ ਆਪਦੇ ਪਸ਼ੂਆਂ ਨੂੰ ਆਹ ਪਾਓ।
ਹਾਂ।
ਸਾਨੂੰ ਵੀਰੇ ਰਿਜ਼ਲਟ ਇਹਦਾ 100% ਮਿਲਿਆ ਸੀ, ਤਾਂ ਹੀ ਜਦੋਂ ਸਾਨੂੰ ਜਿਹੜੇ ਭੈਣ ਭਰਾ ਪਿਆਰ ਕਰਦੇ ਨੇ, ਉਹ ਸਾਨੂੰ ਪੁੱਛਦੇ ਨੇ, ਅਸੀਂ ਦੱਸ ਦਿੰਦੇ ਹਾਂ, ਕਿਉਂਕਿ ਦੱਸਣਾ ਵੀ ਚਾਹੀਦਾ।
ਉਹ ਭੈਣੇ ਹੋ ਸਕਦਾ ਹਨਾ, ਚਲੋ ਹੋਰ ਕੰਪਨੀਆਂ ਦੇ ਰਿਜ਼ਲਟ ਵੀ ਵਧੀਆ ਹੋਣ ਹਨਾ, ਆਪਾਂ ਚਲੋ ਹਾਂ ਵੀ ਆਪਾਂ ਕਦੇ ਆਹ ਵਰਤਿਆ ਹੈਗਾ ਹਨਾ।
ਨਹੀਂ, ਆਪਾਂ ਕਿਸੇ ਦੀ ਕੰਪਨੀ ਨੂੰ ਮੈਂ ਨਿੰਦਿਆ ਤਾਂ ਨਹੀਂ ਕਦੇ ਵੀ, ਦੱਸੋ ਕਿਸੇ ਨਿੰਦਿਆ ਹੋਵੇ ਮੈਂ। ਨਹੀਂ, ਜੇ ਹੋ ਸਕਦਾ ਹੈ ਵੀ ਜਦੋਂ ਤੋਂ ਚੱਲ ਇਹ ਕੰਪਨੀ ਵਾਲੇ ਵੀਰ ਆਪਣੇ ਕੋਲੇ ਆਏ ਵੀ ਤੁਸੀਂ ਸਾਡਾ ਪ੍ਰੋਡਕਟ ਵਰਤ ਕੇ ਦੇਖੋ, ਕਿਉਂਕਿ ਹਰੇਕ ਨੂੰ ਹੁੰਦਾ ਹੈ, ਜਿਹਦੇ ਹੁਣ Farm ਨੇ, ਕਿਸੇ ਦਾ ਵੀ ਹੈ, ਚਲੋ ਆਪਣਾ ਕੰਮ ਹੈ, ਹੁਣ ਆਪਣਾ ਦੁੱਧ ਦਾ ਕੰਮ, ਆਪਾਂ ਨੂੰ ਨਹੀਂ ਹੁੰਦਾ ਵੀ ਚਾਰ ਪੈਸੇ ਆਪਣਾ ਫਾਇਦਾ ਹੋਵੇ।
ਹਾਂ। ਵਰਤ ਕੇ ਦੇਖੋ। ਫਾਇਦਾ ਹੋਵੇ।
ਆਪਾਂ ਵੀ ਕਹਿੰਦੇ ਨੇ ਵੀ ਆਪਾਂ ਨੂੰ ਦੁੱਧ ਦਾ ਰੇਟ ਵਧੀਆ ਮਿਲੇ, ਆਪਾਂ ਵੀ ਪੁੱਛਦੇ ਹੁੰਦੇ ਆ ਵੀ ਜੇ ਆਪਣਾ ਇਕੱਠਾ ਦੁੱਧ ਕਿਤੇ ਵਧੀਆ ਰੇਟ ਤੇ ਲੱਗ ਜੇ।
ਹੂੰ ਹੂੰ
ਹੁਣ ਜਿੰਨੇ ਫਾਰਮਾਂ 'ਚ, ਕਿਉਂਕਿ ਇਕੱਠੀ ਚੀਜ਼ ਆ ਜਾਂਦੀ ਹੈ, ਉੱਥੋਂ ਅਗਲੇ ਨੂੰ ਹੁੰਦਾ ਪੈਸੇ ਦਾ, ਹਨਾ।
ਹੁੰਦਾ, ਹਾਂ।
ਸਾਨੂੰ ਉਹਨਾਂ ਨੇ ਪੈਕਿੰਗ ਭੇਜੀ ਸੀਗੀ, ਅਸੀਂ ਲੈਤੀ ਵੀ ਪੁੱਛ ਕੇ ਵੀ ਭੈਣੇ ਤੁਸੀਂ ਇੱਕ ਵਾਰੀ ਨਾ ਪ੍ਰੈਕਟੀਕਲ ਕਰਕੇ ਦੇਖਿਓ, ਤੁਸੀਂ ਫੇਰ ਖਰੀਦਿਓ।
ਫੇਰ ਖਰੀਦਿਓ।
ਅਸੀਂ ਭਾਈ ਮਹੀਨਾ ਜਿਹੜੇ ਸਾਡੇ ਪਸ਼ੂ ਇੰਨਾ ਰਿਪੀਟਰ ਸੀਗੇ ਵੀ ਬਾਰ-ਬਾਰ ਰਿਪੀਟ ਹੋ ਰਹੇ ਸੀ, ਅਸੀਂ ਪੈਸਾ ਬਰਬਾਦ ਕਰਦੇ ਸੀ ਆਪਦਾ।
ਹੂੰ
ਜਦੋਂ ਸਾਨੂੰ ਰਿਜ਼ਲਟ ਉਹਦਾ 1 ਮਹੀਨੇ ਬਾਅਦ ਮਿਲ ਗਿਆ, ਫਿਰ ਸਾਨੂੰ ਇਹ ਚੀਜ਼ ਲੱਗਿਆ ਵੀ ਆਪਾਂ ਪੈਸਾ ਚਲੋ ਮੰਨ ਲਓ ਡਾਕਟਰਾਂ ਨੂੰ ਵੀ ਤਾਂ ਦੇ ਰਹੇ ਹਾਂ, ਵੀ ਇੰਨਾ ਇੰਨਾ ਪੈਸਾ ਇੱਕ ਵਾਰੀ ਅਗਲਾ ਲੈ ਜਾਂਦਾ, ਕਿਉਂ ਨਾ ਆਪਾਂ 20-20 ਕਿਲੋ ਦੀ ਪੈਕਿੰਗ ਮੰਗਾ ਲਿਆ ਕਰੀਏ।
ਹੂੰ ਹੂੰ ਹੂੰ
ਸਾਨੂੰ ਰਿਜ਼ਲਟ 100% ਮਿਲਣ ਲੱਗ ਗਿਆ। ਆਹ ਦੀ ਮੈਂ ਕਟਰੂ ਦੇਖ ਲਓ ਤੁਸੀਂ, ਹੱਡ ਜੇ ਨਹੀਂ ਵਿੱਚ ਬੜੇ ਹੁੰਦੇ ਨੇ ਕਟਰੂਆਂ ਦੇ, ਇਹਦੀ ਸਿਹਤ ਦਿਖਾ ਦਿਓ ਵੀ ਇਹ ਕੋਈ ਜ਼ਿਆਦਾ ਵੱਡੇ ਨਹੀਂ ਹੈਗੇ, 6-6 ਮਹੀਨੇ 7-7 ਮਹੀਨਿਆਂ ਦੇ ਕਟਰੂ ਨੇ, ਹਨਾ। ਇਹਨਾਂ ਦੀ ਸਿਹਤ ਪੱਖੋਂ ਦੇਖ ਸਕਦੇ ਹੋ, ਹੈ ਤਾਂ ਸਾਡੇ ਥਾਂ ਦੀ ਥੋੜੀ ਜਿਹੀ ਘਾਟ ਮਾਰਦੀ ਹੈ, ਜੇ ਥਾਂ ਦੀ ਘਾਟ ਨਾ ਹੋਵੇ ਤਾਂ ਇਹ ਗਰੋਥ ਹੋਰ ਵੀ ਜ਼ਿਆਦਾ ਕਰਨ।
ਹੂੰ
ਜਦੋਂ ਖੇਤ ਚਲੇ ਗਏ ਫਿਰ ਤੁਹਾਨੂੰ ਕੱਲਾ ਕੱਲਾ ਐ ਪਸ਼ੂ ਦਿਖਾਵਾਂਗੇ ਅਸੀਂ ਵੀ ਹੁਣ ਕਿਉਂ ਮੰਨਦੇ ਹੋ ਇਹ ਚੀਜ਼ ਨੂੰ, ਹਨਾ।
ਹੂੰ ਹੂੰ
ਕਿਉਂ ਬਾਕੀ ਮੈਂ ਸੰਭਾਲ ਇਹਨਾਂ ਦੀ ਆਪਦੇ ਤੋਂ ਵੀ ਜ਼ਿਆਦਾ ਕਰਦੀ ਹਾਂ, ਫੇਰ ਹੀ ਆਪਾਂ ਇਹਨਾਂ ਚੋਂ ਪ੍ਰੋਫਿਟ ਲੈ ਸਕਦੇ ਹਾਂ ਜੇ ਆਪਾਂ ਇਹਨਾਂ ਦੀ ਸੰਭਾਲ ਕਰਾਂਗੇ।
ਹਾਂ।
ਜੇ ਹੁਣ ਇਹਨਾਂ ਨੂੰ ਬੰਨ ਕੇ ਆਪਾਂ ਦੇਖਣਾ ਹੀ ਨਹੀਂ ਹੈਗਾ, ਫਿਰ ਉਹਦਾ ਫਾਇਦਾ ਵੀ ਕੋਈ ਨਹੀਂ।
ਹੂੰ
ਹੁਣ ਅਸੀਂ ਬੂਰੀ ਝੋਟੀ ਮੱਝ ਲਾ ਲਓ, ਚਲੋ ਇੱਕ ਕੱਟੀ ਲਿਆਂਦੀ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ।
ਫਾਇਦਾ ਵੀ ਕੋਈ ਨਹੀਂ। ਹੂੰ
ਉਹ ਅਸੀਂ ਜਦੋਂ ਕਾਲੇ ਕੋਲੇ ਗਏ ਸੀ, ਅਸੀਂ ਦੇਖਣ ਦਾ ਮੱਝਾਂ ਹੀ ਗਏ ਸੀ, ਜਿਵੇਂ ਹੁਣ ਫਾਰਮ ਦੇ ਵਿੱਚ ਆਪਾਂ ਮੱਝਾਂ ਹੋਰ ਪਾਉਣੀਆਂ ਨੇ।
ਹੂੰ ਹੂੰ
ਜੇ ਹੁਣ ਆਪਾਂ ਅੱਜ ਕਹਿ ਦਈਏ ਵੀ ਅੱਜ ਆਪਾਂ ਦੋ ਮੱਝਾਂ ਲਿਆਂਦੀਆਂ, ਉਹ 'ਚ ਆਪਾਂ ਨੂੰ ਫਾਇਦਾ ਨਹੀਂ ਹੋਇਆ।
ਫਾਇਦਾ ਨਹੀਂ ਹੋਇਆ।
ਬਾਕੀ ਆਪਾਂ ਕਿਸੇ ਦੇ ਸਹਾਰੇ ਕੋਈ ਚੀਜ਼ ਛੱਡਤੀ, ਉਹ 'ਚ ਵੀ ਆਪਾਂ ਫਾਇਦਾ ਨਹੀਂ ਲੈ ਸਕਦੇ, ਹਨਾ।
ਹੂੰ
ਤੇ ਹੁਣ ਆਪਾਂ ਨੂੰ ਵਿੱਚ ਤਾਂ ਆਪ ਰਹਿਣਾ ਪਊਗਾ। ਹੁਣ ਵਿੱਚ ਕਹਿ ਦਿੰਦੇ ਨੇ ਵੀ ਇਹ ਤਾਂ ਬਾਹਰੇ ਵੀ ਉਹ 10 ਕੁ ਮਿੰਟ ਦੀ ਵੀਡੀਓ ਤੋਂ ਜੱਜ ਨਾ ਕਰਿਆ ਕਰੋ।
ਹੂੰ
ਹੁਣ ਤੁਸੀਂ ਅੱਜ ਐਂ ਦੇਖ ਲਓ ਵੀ ਟਾਈਮ ਕਿੰਨਾ ਹੋ ਗਿਆ, ਅਸੀਂ ਮੱਝਾਂ 'ਚ। ਹੁਣ ਸਾਡਾ ਚਾਚਾ ਪੱਖੇ ਟੰਗਣ ਲੱਗਿਆ, ਜੇ ਕਦੇ ਕੋਈ ਪੱਖਾ ਮੱਚ ਗਿਆ, ਹੁਣ ਇਹ ਜ਼ਿੰਮੇਵਾਰੀ ਤੋਂ ਬਿਨਾਂ ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ।
ਮੱਝਾਂ
ਚਲੋ ਮੰਨ ਲਓ ਆਪਾਂ ਕੋਈ ਹੈਲਪਰ ਰੱਖਿਆ, ਉਹਨੇ ਵੀ ਤਾਂ ਆਪਦੇ ਘਰੇ ਜਾਣਾ, ਆਪਦਾ ਕੰਮ ਕਰਕੇ ਜਾਊਗਾ, ਠੀਕ ਆ।
ਨਹੀਂ ਹੁੰਦੀਆਂ। ਹੂੰ
ਉਹ ਤਾਂ ਪੈਸਾ ਆਪਣਾ ਲੱਗਿਆ, ਬਾਕੀ ਆਪਾਂ ਇਹਨਾਂ ਦੀ ਸਾਂਭ ਸੰਭਾਲ, ਉਹ ਆਪਣੇ ਘਰ ਦੀ ਜ਼ਿੰਮੇਵਾਰੀ ਥੋੜੀ ਚੱਕ ਲੂਗਾ ਅਗਲਾ।
ਹੂੰ ਦੇਖਣੀਆਂ ਪੈਣਗੀਆਂ,
ਵੀ ਉਹ ਚੀਜ਼ਾਂ ਤਾਂ ਆਪਾਂ ਨੂੰ ਦੇਖਣੀਆਂ ਪੈਣਗੀਆਂ ਨਾ ਵੀ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਫਾਇਦਾ ਆਪਾਂ ਇਹਨਾਂ ਤੋਂ ਕਿਵੇਂ ਲੈ ਸਕਦੇ ਆ।
ਕਿਵੇਂ ਲੈ ਸਕਦੇ ਆ।
ਫਿਰ ਉਹੀ ਚੀਜ਼ਾਂ ਫੇਰ ਹੀ ਆਪਾਂ ਨੂੰ ਫਾਇਦਾ ਹੋਊਗਾ ਨਾ। ਦੁੱਧ ਦਾ ਕਿਵੇਂ ਦੇਖਣਾ, ਪੱਖਿਆਂ, ਜਿਵੇਂ ਹੁਣ ਗਰਮੀ ਹੈ, ਮੱਛਰ ਵੀ ਬਹੁਤ ਜ਼ਿਆਦਾ ਹੈ, ਜੇ ਹੁਣ ਪੱਖਿਆਂ ਦਾ ਪ੍ਰਬੰਧ ਨਹੀਂ ਕਰਾਂਗੇ ਬੇਆਰਾਮੀ 'ਚ, ਕਿਉਂਕਿ ਰਾਤ ਪਸ਼ੂਆਂ ਦੀ ਫੇਰ ਵੀ ਬੇਆਰਾਮੀ 'ਚ ਲੰਘ ਜਾਂਦੀ ਹੈ, ਚਾਹੇ ਲੱਖ ਧੂਈ ਲਾਈ ਜਾਈਏ ਮੱਛਰ ਨੇ ਨਹੀਂ ਹਟਣਾ।
ਹਾਂ ਹਾਂ, ਲੰਘ ਜਾਂਦੀ।
ਜੇ ਆਪਾਂ ਹੁਣ ਵੀ ਸੌਂਨੇ ਵੀ ਹੈਗੀਆਂ, 10-20 ਮਿੰਟ ਸੌਂ ਗਏ, ਅੱਧਾ ਘੰਟਾ ਆਪਣੀ ਮੰਨ ਲਓ ਨੀਂਦ ਆ ਗਈ ਆਪਾਂ ਨੂੰ, ਧੂਈ ਬੁੱਝ ਜਾਂਦੀ ਹੈ। ਹੁਣ ਪ੍ਰੋਪਰ ਤਾਂ ਧੂਈ ਚੱਲੀ ਜਾਂਦੀ ਚੱਲੀ ਜਾਂਦੀ।
ਹੂੰ
ਪਹਿਲਾਂ ਵੀਰੇ ਮੈਂ ਸੱਚਾਈ ਦੱਸਦੀ ਹਾਂ, ਮੈਂ ਡੀਜ਼ਲ ਛਿੜਕਣ ਲੱਗ ਗਈ ਸੀ ਥੋੜਾ ਥੋੜਾ, ਜਿਵੇਂ ਉਹ ਸਪਰੇਅ ਜੀ ਕਰਨ ਲੱਗ ਗਈ ਸੀ ਪੰਪ ਨਾਲ, ਉਹ ਥੱਲੇ ਤਿਲਕਣ ਹੋਣ ਲੱਗ ਗਈ ਜ਼ਿਆਦੇ, ਕਿਉਂਕਿ ਹੁਣ ਇੰਨੇ ਪਸ਼ੂ ਨੇ ਇਕੱਠੇ 20 ਪਸ਼ੂਆਂ ਦਾ ਤਿਲਕਣ ਹੋ ਜਾਂਦੀ ਹੈ, ਪਸ਼ੂ ਨੇ ਗੋਹਾ ਵੀ ਕਰਨਾ ਹੈ, ਬਿੰਦੇ ਬਿੰਦੇ ਪਿਸ਼ਾਬ ਵੀ ਕਰਨਾ ਹੈ, ਉਹ ਜ਼ਿਆਦੇ ਤਿਲਕਣ ਫਿਰ ਡਿੱਗਣ ਲੱਗੇ ਪਏ ਤਿਲਕ ਤਿਲਕ ਕੇ।
ਹੂੰ
ਹੁਣ ਧੂਈ ਚੱਲਦੀ ਹੈ ਸਾਰੀ ਰਾਤ, ਜੇ ਹੁਣ ਅੱਧਾ ਘੰਟਾ ਵੀ ਧੂਈ ਬੰਦ ਹੋ ਗਈ, ਇਹਨਾਂ ਦਾ ਤੜਫ ਤੜਫ ਕੇ ਬੁਰਾ ਹਾਲ ਹੋ ਜਾਂਦਾ।
ਹੂੰ
ਹੁਣ ਇਹਨਾਂ ਨੇ ਦਿਨੇ ਹੀ ਆਰਾਮ ਨਾਲ ਬੈਠਣਾ, ਜੇ ਆਪਾਂ ਉਹ ਵੀ ਇਹਨਾਂ ਦੀ ਸਾਫ਼ ਸਫਾਈ ਨਾ ਕਰੀ। ਬਾਕੀ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਆ, ਕੈਲਸ਼ੀਅਮ ਤੇ ਲੀਵਰ ਟੌਨਿਕ ਉਹ ਪਸ਼ੂ ਉਹ ਵੀ ਜ਼ਰੂਰ ਪਾਓ, ਠੀਕ ਹੈ।
ਹੂੰ ਜ਼ਰੂਰ ਪਾਓ ਵੀ ਗਰਮੀ ਬਹੁਤ ਜ਼ਿਆਦਾ ਆ ਨਾ ਭੈਣੇ।
ਕੈਲਸ਼ੀਅਮ ਨਾਲ ਗਰਮੀ ਬਹੁਤ ਜ਼ਿਆਦਾ ਹੈ, ਜੇ ਆਪਾਂ ਹੁਣ ਦੁੱਧ ਪਸ਼ੂ ਤੋਂ ਲੈਣਾ ਹੈ, ਮੁਨਾਫਾ ਲੈਣਾ ਹੈ ਨਾ, ਨਾਲ ਨਾਲ ਚੰਗੀ ਖੁਰਾਕ ਤੇ ਇਹ ਚੀਜ਼ਾਂ ਵਿੱਚ ਕਹਿ ਦਿੰਦੇ ਨੇ ਵੀ ਹਾਂ ਬਰੀਡ ਤੇ ਕੰਮ ਨਾ ਕਰੋ, ਬਸ ਕੱਲੀਆਂ ਵੀ ਇਹ ਚੀਜ਼ਾਂ ਪਾਈ ਜਾਵੇ। ਅਸੀਂ ਵੀਰੇ ਕਿਸੇ ਵੀ ਵੀਡੀਓ 'ਚ ਨਹੀਂ ਕਿਹਾ ਵੀ ਤੁਸੀਂ ਕੱਲੇ ਪਾਊਡਰ ਜਾਂ ਕੱਲੇ ਪ੍ਰੋਡਕਟ।
ਹੂੰ
ਜੇ ਹੁਣ ਮੈਂ ਕਹਿੰਦਾ ਵੀ ਕੱਲਾ ਮੰਨ ਕੇ ਚੱਲ ਲੀਵਰ ਟੌਨਿਕ ਹੀ ਪਾਈ ਜਾਓ, ਕੱਖ ਨਾ ਪਾਇਓ, ਫਿਰ ਵੀ ਪਸ਼ੂ ਥੋੜੀ ਇਹਦੀ ਗਰੋਥ ਥੋੜੀ ਕਰੂਗਾ, ਪਸ਼ੂ ਦੁੱਧ ਥੋੜੀ ਦੂ ਕੱਲੇ ਲੀਵਰ ਟੌਨਿਕ ਨਾਲ।
ਹੂੰ ਹਾਂ।
ਵੀਰੇ ਵੀ ਇਹ ਚੀਜ਼ਾਂ ਕਹਿਣੇ ਹੁੰਦੇ ਆ ਵੀ ਜਿਵੇਂ ਚੰਗੀ ਖੁਰਾਕ ਦੇ ਨਾਲ ਨਾਲ ਆਪਾਂ ਇਹ ਚੀਜ਼ਾਂ ਐਡ ਕਰੀ ਜਾਵਾਂਗੇ, ਆਪਾਂ ਨੂੰ ਫਾਇਦਾ ਬਹੁਤ ਜ਼ਿਆਦਾ ਹੋਊਗਾ।
ਫਾਇਦਾ ਬਹੁਤ ਜ਼ਿਆਦਾ ਹੋ।
ਵਿੱਚ ਭੈਣਾਂ ਜਾਂ ਭਰਾ ਕਹਿ ਦਿੰਦੇ ਨੇ ਵੀ ਸਿੱਧੀਆਂ ਜਿਹੀਆਂ ਆਉਣ ਲੱਗ ਗਈਆਂ ਥਣਾਂ 'ਚ। ਹੁਣ ਕੱਲੇ ਕੱਲੇ ਦਾ ਵੀਰੇ ਕਈ ਵਾਰੀ ਗੁੱਸਾ ਨਾ ਕਰਿਆ ਕਰੋ, ਫੋਨ ਕਈ ਵਾਰੀ ਨਹੀਂ ਵੀ ਚੱਕਿਆ ਜਾਂਦਾ। ਹੁਣ ਜਿਵੇਂ Farm ਦਾ ਕੰਮ ਚੱਲ ਰਿਹਾ ਘਰ ਦਾ, ਤੇ ਘਰਾਂ ਵੀ ਤੁਸੀਂ ਦਿਖਾ ਸਕਦੇ ਹੋ ਹਨਾ।
ਹੂੰ।
ਹੁਣ ਉਹ ਨਾ ਮੋਟਰ ਦੀ ਥੋੜੀ ਜਿਹੀ ਉਹ ਸੁੱਚ ਸਟਾਰਟਰ ਮੱਚ ਗਿਆ ਸੀ, ਬਾਕੀ ਇੱਕ ਪੱਖੇ ਲਾ ਰਹੇ, ਲਾਈਟ ਕੱਟੀ ਹੋਈ ਹੈ, ਤੇ ਉਹ ਚੀਜ਼ਾਂ ਵੀ ਵੀਰੇ ਦੇਖਣੀਆਂ ਪੈਂਦੀਆਂ ਨੇ।
ਪੱਖੇ ਲਾ ਰਹੇ ਆ। ਹੂੰ।
ਤੇ ਫਿਰ ਉਹ ਚੀਜ਼ਾਂ ਦੇ ਵਿੱਚ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ। ਤੁਹਾਨੂੰ ਇਹ ਚੀਜ਼ ਦੱਸਣੀ ਆ, ਜਦੋਂ ਕੋਈ ਮਾੜੀ ਮੋਟੀ ਸਿੱਧੀ ਆਉਣ ਲੱਗ ਜੇ, ਇੱਕ ਤਾਂ ਨਿੰਬੂ ਦਾ ਜਿਹੜਾ ਸੱਤ ਹੁੰਦਾ, ਨਿੰਬੂ ਨਿਚੋੜ ਕੇ ਪਸ਼ੂ ਨੂੰ ਉਹ ਦਿਓ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ।
ਹੂੰ।
ਇੱਕ ਨਾ ਮਿੱਠਾ ਸੋਡਾ ਤੁਸੀਂ ਚਾਹੇ 100 ਗ੍ਰਾਮ ਤੇ ਉਹ ਐਡ ਕਰਿਆ ਕਰੋ ਪਾਣੀ ਦੇ ਵਿੱਚ ਜਦੋਂ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਉਣੇ ਆ।
ਹੂੰ। ਹੂੰ।
ਇੱਕ ਚਮਚਾ ਇੱਕ ਨਮਕ ਦਾ, ਨਮਕ ਦਾ ਕੀ ਰਿਜ਼ਲਟ ਹੁੰਦਾ, ਪਸ਼ੂ ਨੂੰ ਨਾਲ ਤਾਂ ਭੁੱਖ ਲੱਗਦੀ ਹੈ, ਹੈਂ, ਤੇ ਕੈਲਸ਼ੀਅਮ ਵੀ ਬਹੁਤ ਜ਼ਿਆਦਾ ਚੰਗਾ, ਤੇ ਮਿੱਠਾ ਸੋਡਾ ਥੋੜਾ ਥੋੜਾ ਤੁਸੀਂ ਜ਼ਰੂਰ ਪਾਇਆ ਕਰੋ ਥੋੜੀ ਮਾਤਰਾ ਦੇ ਵਿੱਚ।
ਹੂੰ।
ਆਪਾਂ ਇਹ ਨਹੀਂ ਕਹਿੰਦੇ ਵੀ ਅੱਧਾ ਕਿਲੋ ਪਾ ਦਿਓ ਹਨਾ, ਵੀ ਪਸ਼ੂ ਨੂੰ ਹੀ ਧੋ ਦੇ ਅੰਦਰੋਂ।
ਸਹੀ ਗੱਲ ਆ।
ਤੇ ਇੱਕ ਜਿਹੜੀ ਹੁੰਦੀ ਹੈ ਵੀ ਜਿਵੇਂ ਪਸ਼ੂ ਦੇ ਅੰਦਰ ਮਲੱਪ ਜਾਂ ਜੂਨਾਂ ਜਿਹੀਆਂ ਪੈ ਜਾਂਦੀਆਂ ਨੇ, ਉਹ ਦਵਾਈ ਤੁਸੀਂ ਸਾਰੇ ਪਸ਼ੂ ਨੂੰ ਜ਼ਰੂਰ ਦਿਆ ਕਰੋ।
ਹੂੰ।
ਛੋਟੇ ਕਟਰੂਆਂ ਦਾ ਤੁਹਾਨੂੰ ਦੱਸਿਆ ਹੀ ਸੀਗਾ ਵੀ ਹਫ਼ਤੇ ਬਾਅਦ ਜਿਹੜੀ ਪਹਿਲੀ ਡੋਜ਼ ਹੁੰਦੀ ਆ, ਆਪਾਂ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਦੇਣੀ ਹੈ, ਉਸ ਤੋਂ ਬਾਅਦ 20 ਦਿਨ ਦੇ ਵਿੱਚ ਵਿੱਚ ਹਨਾ।
ਦੇਣੀ ਆ।
ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤਾਂ ਆਪਣੇ ਪਸ਼ੂਆਂ ਦੀ ਗਰੋਥ ਤਾਂ ਹੀ ਵਧੂਗੀ।
ਤਾਂ ਹੀ।
ਹੁਣ ਵਿੱਚ ਆਪਾਂ ਕਹਿ ਦਿੰਦੇ ਬਈ ਸਾਡੇ ਪਸ਼ੂਆਂ ਨੂੰ ਭੁੱਖ ਜੀ ਲੱਗਣੋਂ ਹਟ ਗਈ। ਹੁਣ ਵੀਰੇ ਇੱਕ ਤਾਂ ਮੌਸਮ ਇਹੋ ਜਿਹਾ, ਇੱਕ ਖੁਰਲੀਆਂ ਦਾ ਥੋੜਾ ਜਿਹਾ ਜ਼ਿਆਦਾ ਧਿਆਨ ਰੱਖਿਆ ਕਰੋ।
ਹੂੰ।
ਹੁਣ ਜਦੋਂ ਆਪਾਂ ਫੀਡ ਪਾਤੀ, ਗਰਮੀ ਜ਼ਿਆਦਾ ਹੋਣ ਕਰਕੇ ਪਸ਼ੂ ਘੱਟ ਖਾਂਦੇ ਨੇ, ਥੋੜਾ ਜਿਹਾ
ਹੂੰ। ਜਿਵੇਂ ਭੈਣੇ ਐ ਹੋ ਜਾਂਦਾ ਵੀ ਗਰਮੀ 'ਚ ਆਪਾਂ ਨੂੰ ਵੀ ਭੁੱਖ ਘੱਟ ਲੱਗਦੀ ਆ ਨਾ।
ਘੱਟ ਲੱਗਦੀ ਹੈ। ਫਿਰ ਉਹ ਪਤਾ ਕਾਰਨ ਕੀ ਹੁੰਦਾ, ਜਦੋਂ ਆਪਾਂ ਖੁਰਲੀ ਦੇ ਵਿੱਚੋਂ ਪਿਆ ਰਿਹਾ ਦਾਣਾ ਵੀ ਆਪਾਂ ਉੱਤੇ ਪਾ ਦਿੰਦੇ ਆ, ਘਰ ਦੀ ਖੁਰਾਕ ਚਿੱਟਾ ਲੇਟੀ ਵੀ ਪਾ ਦਿੰਦੇ ਆ, ਕਿਤੇ ਨਾ ਕਿਤੇ ਪਸ਼ੂ ਥੋੜਾ ਮੋਟਾ ਛੱਡ ਦਿੰਦਾ।
ਹਾਂ।
ਫਿਰ ਆਪਾਂ ਉੱਥੇ ਜਦੋਂ ਸ਼ਾਮ ਨੂੰ ਕੱਖ ਪਾਉਣੇ ਜਾਂ ਸੰਨੀ ਲੜਾਉਣੇ, ਆਪਾਂ ਉੱਤੇ ਉਹ ਕਰ ਦਿੰਦੇ ਆ, ਉਹ ਥੱਲੇ ਗਿੱਪੇ ਜੇ ਵੱਜ ਜਾਂਦੇ ਨੇ, ਉਹਦੇ ਵਿੱਚ ਚਿੱਟੇ ਚਿੱਟੇ ਜੀਜੇ ਪੈਦਾ ਹੋ ਜਾਂਦੇ ਨੇ।
ਛੱਡ ਦਿੰਦੇ। ਹੂੰ। ਹੂੰ।
ਫਿਰ ਉਹ ਕਿਤੇ ਨਾ ਕਿਤੇ ਜਦੋਂ ਆਪਾਂ ਹੱਥ ਮਾਰਤਾ ਇਕੱਠਾ, ਫਿਰ ਉਹ ਅੰਦਰ ਪਸ਼ੂ ਦੇ ਜਾਣਗੇ, ਫਿਰ ਉਹ ਚੀਜ਼ਾਂ ਨਾਲ ਦਿੱਕਤ ਆਉਂਦੀ ਹੈ ਥਣ ਖੜਨ ਦੀ ਹਨਾ, ਤੇ ਸਿੱਧੀਆਂ ਜਿਹੀਆਂ ਆਉਣ ਲੱਗ ਜਾਂਦੀਆਂ ਨੇ, ਉਹ ਇੱਕ ਰੋਗ ਬਣ ਜਾਂਦਾ ਵੀ ਇਹ ਚੀਜ਼ਾਂ ਦਾ ਆਪਾਂ ਖਾਸ ਧਿਆਨ ਰੱਖਿਆ ਕਰੋ।
ਹਾਂ। ਸਹੀ ਗੱਲ ਆ। ਹੂੰ।
ਇੱਕ ਨਾ ਜਦੋਂ ਆਪਾਂ ਧਾਰ ਚੋਲੀ, ਅੱਧਾ ਘੰਟਾ ਪਸ਼ੂ ਨੂੰ ਬੈਠਣ ਨਾ ਦਿਓ।
ਹੂੰ।
ਆ ਮੇਰਾ ਫੋਨ ਦੇਖੀ ਕੰਮ ਕਿਹਦਾ ਆਈ ਜਾਂਦਾ, ਕਿਹਦਾ ਸਿਮਰੀ ਦਾ। ਜਦੋਂ ਆਪਾਂ ਧਾਰ ਚੋ ਲੈਂਦੇ ਆ, ਆਪਾਂ ਨਾ ਆਪਣਾ ਮੱਝ ਹੈ ਚਾਹੇ ਗਾਂ ਗੀ, ਉਹਦੀ ਬਹਿ ਜਾਂਦੇ ਨੇ, ਹੁਣ ਅੱਧਾ ਘੰਟਾ ਭਰਾ ਬਣ ਕੇ ਜਾਂ ਮੇਰੀਆਂ ਭੈਣਾਂ ਨੇ ਉਹਨੂੰ ਬੈਠਣ ਨਾ ਦਿਆ ਕਰੋ।
ਹੂੰ। ਹੂੰ।
ਕਾਰਨ ਕੀ, ਜਿਵੇਂ ਉਹਨਾਂ ਗੋਹਾ ਪਿਆਗਾ, ਠੀਕ ਹੈ, ਪਸ਼ੂ ਦੇ ਦੁੱਧ ਵਾਲੇ ਰੋਮ ਖੁੱਲੇ ਹੁੰਦੇ ਨੇਗੇ, ਉਹਦੇ ਨਾਲ ਮੂਹਰੇ ਚਾਹੇ ਥੋੜਾ ਜਿਹਾ ਤੂੜੀ ਸੁੱਕੀ ਹੋਈ ਪਾ ਕੇ ਚਾਹੇ ਥੋੜਾ ਜਿਹਾ ਆਟਾ ਭੁੱਕ ਦੋ, ਉਹ ਲਾਲਚ ਨਾਲ ਪਸ਼ੂ ਕੱਖ ਜੇ ਖਾਈ ਜਾਊ, ਖੁਰਲੀ ਤੇ ਮੂੰਹ ਜਿਹਾ ਮਾਰੀ ਜਾਊਗਾ ਹਨਾ।
ਹੂੰ।
ਫਿਰ ਉਹ ਚੀਜ਼ ਨਾਲ ਨਾ ਜੇ ਹੁਣ ਆਪਾਂ ਧਾਰ ਚੋਲੀ ਮੂਹਰੇ ਪਸ਼ੂ ਦੇ ਕੱਖ ਹੈ ਨਹੀਂਗੇ, ਆਪਾਂ ਚਾਟ ਪਾ ਕੇ ਚੋਨੇ ਆ, ਚਲੋ ਕਈ ਪਸ਼ੂ ਚਾਟ ਤੇ ਲੱਗ ਜਾਂਦੇ ਨੇ, ਜਾਂ ਆਪਾਂ ਊਂ ਵੀ ਧਾਰ ਚੋਣੇ ਆ, ਪਰ ਪਸ਼ੂ ਨੇ ਨਾਲ ਦੀ ਨਾਲ ਬੈਠ ਜਾਣਾ, ਆ ਗੋਹੇ ਤੇ ਬਹਿ ਸੀਗਾ, ਦੁੱਧ ਵਾਲਾ ਰੋਮ ਬੰਦ ਹੋ ਜਾਂਦਾ।
ਹੂੰ। ਹੂੰ।
ਉਹ ਚੀਜ਼ 'ਚ ਵੀ ਥਣਾਂ ਦੇ ਵਿੱਚ ਦਿੱਕਤ ਆ ਜਾਂਦੀ ਹੈ ਹਨਾ, ਜਿਹਨੂੰ ਆਪਾਂ ਮਟੈਟਸ ਉਹ ਚੀਜ਼ਾਂ ਕਹਿ ਦਿੰਦੇ ਆ ਨਾ, ਉਹ ਚੀਜ਼ਾਂ ਵਰਗੀਆਂ ਆ ਜਾਂਦੀਆਂ।
ਦਿੱਕਤ ਆਉਂਦੀ ਹੈਗੀ।
ਜੇ ਇਹ ਚੀਜ਼ਾਂ ਤੁਸੀਂ ਵੀਰੇ ਧਿਆਨ ਰੱਖੋਗੇ, ਮੈਂ ਗਾਰੰਟੀ ਨਾਲ ਕਹਿਣੀ ਆ ਤੁਹਾਡਾ ਪਸ਼ੂ ਬਿਮਾਰੀ ਨਹੀਂ ਹੁੰਦਾ ਹਨਾ, ਜਮੀ ਬਿਲਕੁਲ ਬਿਮਾਰੀ ਨਹੀਂ ਹੁੰਦੀ।
ਬਿਮਾਰੀ ਆਉਂਦੀ।
ਤੁਸੀਂ ਮੈਂ ਕਦੇ ਵੀਡੀਓ ਪਾਈ ਹੈ ਵੀ ਸਾਡੇ ਜੇ ਡਾਕਟਰ ਖੜਾ, ਸਾਡਾ ਕੋਈ ਪਸ਼ੂ ਬਿਮਾਰ ਹੈ, ਜੇ ਆਪਾਂ ਨਾਰਮਲ ਇਹ ਚੀਜ਼ਾਂ ਦਾ ਧਿਆਨ ਦੇਵਾਂਗੇ ਨਾ, ਜਿਵੇਂ ਆਪਾਂ ਕਹਿ ਦਿੰਦੇ ਆ, ਆਪਾਂ ਨੂੰ ਨਾਰਮਲ ਜਿਹੜਾ ਕੋਈ ਵੀ ਸਾਡੀ ਭੈਣ ਆ ਚਾਹੇ ਭਰਾ, ਉਹ ਪਸ਼ੂਆਂ 'ਚ ਰਹਿੰਦਾ, ਉਹਨਾਂ ਦਾ ਇਹਨਾਂ ਦਾ ਮੂੰਹ ਦੇਖ ਕੇ ਆਪਾਂ ਦੱਸ ਦਿੰਦੇ ਆ ਵੀ ਅੱਜ ਪਸ਼ੂ ਦੀ ਸਿਹਤ ਠੀਕ ਨਹੀਂ ਹੈਗੀ, ਵੀ ਇਹਨੂੰ ਬੁਖਾਰ ਹੈ।
ਸਿਹਤ ਠੀਕ ਨਹੀਂ।
ਉਹ ਬੁਖਾਰ ਦਾ ਨਾ ਕਾਰਨ ਲੱਭਿਆ ਕਰੋ ਵੀ ਕਾਰਨ ਕੀ ਹੈ ਬੁਖਾਰ ਦਾ, ਇਹਨੂੰ ਬੁਖਾਰ ਹੋਇਆ ਕਾਹਤੋਂ ਹੈ।
ਹੂੰ
ਬੁਖਾਰ ਕੁਝ ਵੀ ਨਹੀਂ ਹੈਗਾ। ਹੁਣ ਮੰਨ ਕੇ ਚਲੋ ਆਪਣੇ ਕਈ ਵਾਰੀ ਕੋਈ ਫੋੜਾ ਹੋ ਜਾਂਦਾ ਹੈ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਉਦਾਹਰਨ ਦੇ ਦਿੰਦੇ ਆ, ਉਹਦੀ ਮਾਰ ਜਿਵੇਂ ਇੱਥੇ ਕੰਨਾਂ ਕੋਈ ਸੰਡੇ ਜੇ ਹੋ ਜਾਂਦੇ ਨੇ, ਠੀਕ ਹੈ, ਆਪਾਂ ਜਿਵੇਂ ਪੰਜਾਬੀ 'ਚ ਕਹਿੰਦੇ ਕਨੇਡੂ ਜੇ ਹੋ ਗਏ, ਉਹਦੀ ਮਾਰ ਆਪਾਂ ਨੂੰ ਬੁਖਾਰ ਹੋ ਜਾਂਦਾ।
ਹੂੰ।
ਆਪਾਂ ਉਹ ਕਾਰਨ ਤਾਂ ਲੱਭਿਆ ਨਹੀਂ ਹੈਗਾ ਵੀ ਇਹ ਕਾਰਨ ਕਿਸ ਕਰਕੇ ਇਹਨੂੰ ਬੁਖਾਰ ਹੋਇਆ।
ਬੁਖਾਰ ਹੋ ਜਾਂਦਾ।
ਦਵਾਈ ਆਪਾਂ ਹੋਰ ਚੀਜ਼ ਦੀ ਬੁਖਾਰ ਦੀ ਲਈ ਜਾਂਦੇ ਆ, ਜਦੋਂ ਉਹ ਥੋੜੇ ਟਾਈਮ ਬਾਅਦ ਆਪਾਂ ਨੂੰ ਬੁਖਾਰ ਉਤਰ ਜੂਗਾ, ਬੁਖਾਰ ਤਾਂ ਕਿਸੇ ਹੋਰ ਕਾਰਨ ਕਰਕੇ ਹੋ ਰਿਹਾ, ਆਪਾਂ ਨੂੰ ਉਹ ਕਾਰਨ ਦੀ ਆਪਾਂ ਬਿਮਾਰੀ ਨਹੀਂ ਲੱਭ ਰਹੇ ਹੈਗੇ ਨਾ ਵੀ ਇਹ ਹੋ ਕਾਹਤੋਂ ਰਿਹਾ।
ਹੂੰ। ਹਾਂ।
ਇਹ ਚੀਜ਼ਾਂ ਦਾ ਵੀਰੇ ਛੋਟੀਆਂ ਛੋਟੀਆਂ ਜੇ ਤੁਸੀਂ ਧਿਆਨ ਦੇਣ ਲੱਗੇ ਨਾ, ਤੁਸੀਂ ਕਦੇ ਫੇਲ ਹੋ ਹੀ ਨਹੀਂ ਸਕਦੇ ਹੈਗੇ, ਜਮੀ ਨਹੀਂ ਹੋ ਸਕਦੇ।
ਹੂੰ। ਹੋ ਹੀ ਨਹੀਂ ਸਕਦੇ।
ਮੈਂ ਗਾਰੰਟੀ ਨਾਲ ਕਹਿੰਦੀ ਵੀ ਕਦੇ ਤੁਸੀਂ ਫੇਲ ਨਹੀਂ ਹੋ ਸਕਦੇ ਵੀ ਜਦੋਂ ਆਪਾਂ ਇਹ ਚੀਜ਼ਾਂ ਤੇ ਧਿਆਨ ਨਹੀਂ ਦੇਣਾ, ਠੀਕ ਹੈ।
ਹੂੰ।
ਵੀ ਆਪਾਂ ਇੱਕ ਗੱਲ ਹੋਰ ਕਹਿਣੀ ਹੁੰਦੀ ਆ ਵੀ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਮੈਨੂੰ ਫੋਨ ਕਰਦੀਆਂ ਨੇ, ਭਰਾ ਵੀ, ਵਾਹਿਗੁਰੂ ਦੀ ਮਿਹਰ ਹੈ ਸਾਨੂੰ ਇੰਨਾ ਕੁ ਸਤਿਕਾਰ ਮਿਲ ਰਿਹਾ। ਚਲੋ ਦੁਨੀਆ ਹੈ ਹਨਾ, ਇਹਨਾਂ ਨੇ ਬੋਲਣਾ ਹੀ ਹੁੰਦਾ, ਇਹਨਾਂ ਦਾ ਕੰਮ ਹੈ ਬੋਲਣਾ। ਚੰਗਾ ਇਨਸਾਨ ਜਿਹੜਾ ਜਿਹਦੀ ਸੋਚ ਚੰਗੀ ਹੈ, ਜਿਹੜਾ ਕਿਸੇ ਨੂੰ ਅੱਗੇ ਵੱਧਦੇ ਨੂੰ ਦੇਖ ਕੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਹਰ ਇੱਕ ਨੂੰ ਅੱਗੇ ਲੈ ਕੇ ਆ, ਉਹ ਬੰਦਾ ਮਾੜਾ ਕਦੇ ਸੋਚ ਨਹੀਂ ਸਕਦਾ, ਮਾੜਾ ਕਿਸੇ ਬਾਰੇ ਬੋਲ ਨਹੀਂ ਸਕਦਾ, ਮਾੜਾ ਕਿਸੇ ਨੂੰ ਕਮੈਂਟ ਨਹੀਂ ਕਰ ਸਕਦਾ।
ਸੋਚ ਨਹੀਂ ਸਕਦਾ।
ਮੇਰੀ ਸੋਚ ਹੈ ਨਾ, ਕਮੈਂਟ ਮਾੜਾ ਕੌਣ ਕਰੂਗਾ?
ਹੂੰ
ਚਲੋ ਜਿੱਥੇ ਬੋਲਣਾ ਉੱਥੇ ਤੁਸੀਂ ਬੋਲੋ, ਬੋਲੋ ਕਿੱਥੇ।
ਹੂੰ
ਹੁਣ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਗੱਲਾਂ ਕਰਨੀਆਂ ਇਹ ਚੀਜ਼ ਦੀਆਂ ਪੈਣਗੀਆਂ। ਜੇ ਆਪਣੇ ਕੋਲੇ ਜ਼ਮੀਨਾਂ ਨੇ, ਠੀਕ ਆ, ਤਾਂ ਹੀ ਆਪਣੇ ਕਾਰੋਬਾਰ ਨੇ। ਜੇ ਜ਼ਮੀਨਾਂ ਨਾ ਰਹੀਆਂ ਤਾਂ ਮੱਝਾਂ ਵੀ ਕਿੱਲਿਆਂ ਤੇ ਨਹੀਂ ਰਹਿਣੀਆਂ ਹੈਗੀਆਂ।
ਹੂੰ।
ਜੇ ਪਿੰਡਾਂ ਦੇ ਪਿੰਡ ਆਪਾਂ ਏਕਾ ਕਰਾਂਗੇ, ਆਪਾਂ ਮਾਰ ਕਿੱਥੇ ਖਾਂਦੇ ਆ, ਸਰਕਾਰਾਂ ਕਿੱਥੇ ਦੇਖਦੀਆਂ ਨੇ ਵੀ ਇਹਨਾਂ ਦਾ ਏਕਾ ਨਹੀਂ ਹੈਗਾ।
ਨਹੀਂ ਰਹਿਣੀਆਂ।
ਛੋਟੇ ਇਕੱਠਾਂ ਨੂੰ ਦੇਖ ਕੇ ਆਪਣਾ ਲਾਠੀ ਚਾਰਜ ਹੁੰਦਾ। ਵੀ ਆਪਾਂ ਨੂੰ ਸਾਰਿਆਂ ਨੂੰ, ਜਿੰਨੇ ਸਾਡੇ ਮਜ਼ਦੂਰ ਭਾਈਚਾਰਾ, ਸਾਡੇ ਭੈਣ ਭਰਾ, ਸਾਰਿਆਂ ਨੂੰ ਵੀਰੇ ਏਕਾ ਕਰਨਾ ਪਊਗਾ, ਠੀਕ ਆ।
ਹੂੰ
ਵੀ ਅਸੀਂ ਵੀ ਚਾਹੁੰਦੇ ਆ ਵੀ ਸੋਨੂੰ ਵੀ ਹੱਕ ਮਿਲਣ, ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ, ਠੀਕ ਆ, ਪੰਚਾਇਤੀ ਜਾਂ ਇਹਨਾਂ ਦੀਆਂ ਸਰਕਾਰਾਂ ਦੀਆਂ ਜ਼ਮੀਨਾਂ ਨੇ, ਪ੍ਰਾਪਰਟੀਆਂ ਨੇ, ਅਸੀਂ ਵੀ ਚਾਹੁੰਦੇ ਹਾਂ ਤੁਹਾਨੂੰ ਘਰ ਬਣਾਉਣ ਦੇ ਲਈ ਜਗ੍ਹਾ ਮਿਲਣ, ਤੁਹਾਨੂੰ ਜ਼ਮੀਨਾਂ ਮਿਲਣ ਜਿਹੜੇ ਤੁਹਾਡੇ ਹੱਕ ਬਣਦੇ ਨੇ। ਅਸੀਂ ਵੀ ਨਹੀਂ ਚਾਹੁੰਦੇ ਕਿ ਤੁਹਾਨੂੰ ਪਿੱਛੇ ਰੱਖਿਆ ਜਾਵੇ।
ਹੂੰ।
ਅਸੀਂ ਕਦੋਂ ਕਹਿੰਦੇ ਆ ਹਨਾ, ਇਹਨਾਂ ਕੋਲੇ ਵੀਰੇ ਬਹੁਤ ਕੁਝ ਪਿਆ ਜਿਹੜਾ ਤੁਹਾਨੂੰ ਇਹ ਪਿੱਛੇ ਕਰ ਰਹੇ ਨੇ।
ਬਹੁਤ ਕੁਛ ਪਿਆ।
ਆਮ ਬੰਦੇ ਦੇ ਹੱਥ 'ਚ ਤਾਂ ਹੈ ਨਹੀਂਗਾ।
ਹੂੰ।
ਜਿਹੜਾ ਹੁਣ ਮਾੜਾ ਬੰਦਾ ਸਾਡੇ ਵਰਗਾ ਜਿਹਦੇ ਕੋਲੇ 3-4 ਕਿੱਲੇ ਜ਼ਮੀਨ ਦੇ ਨੇ, ਉਹ ਚੋਂ ਅਗਲਾ ਕੀ ਕਰ ਦੂ? ਆਪਾਂ ਤਾਂ ਆਪ ਮਿਹਨਤ ਨਾਲ ਖਰੀਦੀਆਂ ਹੋਈਆਂ ਨੇ।
ਕੀ ਕਰ ਦੂਗਾ?
ਪਰ ਜਿਹੜੀਆਂ ਵੀਰੇ ਇਹ ਹੜੱਪੀ ਬੈਠੇ ਨੇਗੇ, ਸਰਕਾਰਾਂ ਦੇ ਕਬਜ਼ੇ ਨੇ ਉਹ ਚੀਜ਼ਾਂ ਦੇ, ਉਹਨਾਂ ਦੇ ਵਿੱਚੋਂ ਗਰੀਬ ਦਬਕੇ ਨੂੰ ਵੀ ਵੰਡ ਕੇ ਇਹਨਾਂ ਨੂੰ ਦੇਣਾ ਚਾਹੀਦਾ, ਦੇਣਾ ਚਾਹੀਦਾ।
ਦੇਣਾ ਚਾਹੀਦਾ ਗਾ।
ਉਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਪਿੱਛੇ ਰੱਖਿਆ ਗਿਆ? ਸਰਕਾਰ ਨੂੰ ਚਾਹੀਦਾ। ਹੁਣ ਜਿਵੇਂ ਆਪਾਂ ਕੱਲ ਹਰਿਆਣੇ 'ਚ ਗਏ ਸੀ ਸਰਸੇ 'ਚ, ਉੱਥੇ ਪੈਨਸ਼ਨ ਕਿੰਨੀ ਆ? 3500 ਰੁਪਈਆ।
ਹੂੰ
ਆਪਣੇ ਕਿੰਨੀ ਆ? 1500 ਰੁਪਈਆ। 1500 ਵੀ ਹੁਣ ਕੀਤੀ ਆ ਕਮਲ, ਪਹਿਲਾਂ 250 ਰੁਪਈਆ ਸੀ, ਉਦੋਂ ਬਾਅਦ 500 ਰੁਪਈਆ।
ਹੂੰ।
ਚਾਚਾ ਜੀ ਕੱਲ ਹਰਿਆਣੇ 'ਚ ਗਏ, ਕਹਿੰਦੇ 3500 ਰੁਪਏ ਪੈਨਸ਼ਨ ਆ ਸਾਡੇ। ਤੂੰ ਐਂ ਦੇਖ ਲੈ ਵੀ 3500 ਰੁਪਏ ਇੱਕ ਬਜ਼ੁਰਗ ਨੂੰ ਮਿਲ ਰਿਹਾ, ਆਸਾਨੀ ਨਾਲ ਆਪਦੀ ਦਵਾਈ ਬੂਟੀ ਲੈ ਸਕਦਾ ਉਹ।
1500 ਚ ਭੈਣੇ ਅੱਜ ਕੱਲ੍ਹ ਆਉਂਦਾ ਕੀ ਆ?
ਕੁਛ ਨਹੀਂ ਆਉਂਦਾ ਹੈਗਾ 1500 ਰੁਪਏ ਨਾਲ।
ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਆ।
ਬਾਕੀ ਜਿਹੜੇ ਤੁਸੀਂ ਇਹ ਦੇਖੋ, ਇਹਨਾਂ ਨੇ ਨਾ ਜਿਹੜੀ ਹੁਣ ਗਰੀਬਾਂ ਨੂੰ ਵਿਚਾਰਿਆਂ ਨੂੰ, ਚਲੋ ਜਿਹੜਾ ਕੋਈ ਜਿਹਦੇ ਕੋਲ ਜ਼ਮੀਨ ਜਾਇਦਾਦ ਨਹੀਂ, ਉਹ ਉਹਨੂੰ ਕੀ ਦਿੰਦਾ? 5-5 ਕਿਲੋ ਕਣਕ ਇੱਕ ਜੀ ਮੰਗਰ, ਠੀਕ ਆ।
ਹੂੰ।
ਉਹਦੇ ਨਾਲ ਕੀ ਬਣਦਾ? ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹਦੇ ਹੁਣ ਪਰਿਵਾਰ ਨੇ ਵਿਚਾਰਿਆਂ ਦੇ ਚਾਰ ਚਾਰ ਬੱਚੇ ਨੇ, ਤਿੰਨ ਤਿੰਨ ਬੱਚੇ ਨੇ, ਸੱਤ ਸੱਤ ਘਰ ਦੇ ਮੈਂਬਰ ਨੇ, ਉਹਨੂੰ 5 ਕਿਲੋ ਕਣਕ ਨਾਲ ਮਹੀਨਾ ਲੰਘ ਜਾਊਗਾ?
ਉਹ ਭੈਣੇ ਇੱਕ ਗੱਲ ਹੋਰ ਵੀ ਸੀ, ਪਹਿਲਾਂ ਚਲੋ ਇਕੱਠੀ ਤਾਂ ਆਉਂਦੀ ਸੀ, ਹੁਣ ਤਾਂ ਮਿਲਦੀ ਵੀ 5-5 ਕਿੱਲੋ ਹੀ ਆ।
ਹੁਣ ਤਾਂ ਆਂਟੀ 5 ਕਿਲੋ ਦਿੰਦਾ,
ਹਾਂ, ਤਾਂ ਇੱਕ ਜੀ ਦੀ ਹੋਰ ਕੱਟੀ ਗਈ।
ਕੱਟਤੀ। ਫੇਰ ਦੇਖ ਲਾ ਵੀ ਇਹ ਕੀ ਦੇ ਰਿਹਾ ਇਹਨਾਂ ਨੂੰ।
ਮੈਂਬਰਾਂ ਚ ਤਿੰਨ ਮੈਂਬਰਾਂ ਦੀ ਕਣਕ ਮਿਲਦੀ ਆ।
ਉਹੀ ਸਹੀ ਗੱਲ ਆ।
15 ਕਿਲੋ ਕਣਕ ਨਾਲ ਮਹੀਨਾ ਕੱਢ ਲੂ ਅਗਲਾ। ਇਹਨੇ ਵੀਰੇ ਜਮੀ ਸ਼ਰਮ ਲੈ ਗਈ ਭਗਵੰਤ ਮਾਨ ਦੀ ਤਾਂ, ਜਮੀ ਲੈ ਗਈ। ਪਹਿਲਾਂ ਕੀ ਕਹਿੰਦਾ ਸੀ?
15 ਕਿਲੋ ਦਾ ਤਾਂ 4 ਦਿਨਾਂ ਦੀ ਖਾ
4 ਦਿਨ ਵੀ ਨਹੀਂ ਕੱਢਦੇ ਆਂਟੀ।
15 ਕਿਲੋ ਦਾ ਬਾਕੀ ਆਂਟੀਆਂ ਆਟਾ ਪਿਹਾਉਣ ਵੀ ਨਹੀਂ ਜਾਇਆ ਜਾਂਦਾ।
ਚਾਰ ਹੁਣ ਜਿਹਦੇ ਟੱਬਰ ਹੈ, ਜਿਹਦੇ ਟੱਬਰ ਹੈ, ਉਹ ਤਾਂ ਪੰਜ ਪੰਜ 3 ਦਿਨ ਵੀ ਨਹੀਂ ਲੰਘਦੇ ਹੈਗੇ। 5 ਕਿਲੋ ਆਟਾ ਇੱਕ ਟਾਈਮ ਦਾ ਗੁੰਨਿਆ ਜਾਂਦਾ, ਠੀਕ ਆ, ਕਿੱਥੋਂ ਲੰਘ ਜੂਗਾ ਟਾਈਮ?
ਨਹੀਂ।
ਤੇ ਉਹਨਾਂ ਨੇ ਤੇ ਵਿਚਾਰਿਆਂ ਨੇ ਉਹੀ ਕਰਨਾ, ਉਹੀ ਖਾਣਾ। ਤੇ ਇਹਨੂੰ ਸੰਗ ਸ਼ਰਮ ਹੈ ਨਹੀਂ।
ਹੂੰ
ਆਪ ਤਾਂ ਤੂੰ ਜਹਾਜ਼ਾਂ ਤੇ ਘੁੰਮਦਾ ਫਿਰਦਾ ਭਾਈ।
ਹੂੰ।
ਉਦੋਂ ਤਾਂ ਜਦੋਂ ਭਾਈ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਗਰੀਬ ਦਬਕਾ ਹੀ ਇਹਨਾਂ ਨੂੰ ਅੱਗੇ ਲੈ ਕੇ ਆਉਂਦਾ। ਜੇ ਤੁਸੀਂ ਕੁਰਸੀ ਤੇ ਬਹਿ ਜਾਣ, ਉਦੋਂ ਤੁਸੀਂ ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਹੋ, ਸਭ ਭੁੱਲ ਜਾਂਦੇ ਨੇ ਇਹ।
ਭੁੱਲ ਜਾਂਦੇ ਆ।
ਤੁਸੀਂ ਫਿਰ ਉਹ ਜਿਨ੍ਹਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਨਾ, ਉਹਨਾਂ ਨਾਲ ਕੀਤੇ ਹੋਏ ਵਾਅਦੇ ਤੁਸੀਂ ਭੁੱਲਿਆ ਨਾ ਕਰੋ।
ਭੁੱਲਿਆ ਨਾ ਕਰੋ।
ਹਾਂ, ਫਿਰ ਉਹ ਤਾਂ ਐ ਬੰਨਦਾ ਸੀ ਭਗਵੰਤ ਮਾਨ, ਹੱਥ ਬੰਨਦਾ ਸੀ ਨਾ ਭਗਵੰਤ ਮਾਨ ਵੀਰੇ।
ਹੂੰ
ਹੁਣ ਉਹ ਚੀਜ਼ਾਂ ਤੋਂ ਤੂੰ ਭੁੱਲਣਾ, ਹੁਣ ਉਹ ਚੀਜ਼ਾਂ ਤੋਂ ਤੁਸੀਂ ਮੰਨ ਕੇ ਮੁਨਕਰ ਨਾ ਹੋਇਆ ਕਰੋ, ਭੁੱਲਿਆ ਨਾ ਕਰੋ ਉਹ ਚੀਜ਼ਾਂ ਨੂੰ।
ਹੂੰ। ਹੁਣ ਤਾਂ ਆਪਣੇ ਕੀ ਟਾਈਮ ਰਹਿ ਗਿਆ, 1.5 ਸਾਲ ਰਹਿ ਗਿਆ ਹੁਣ ਉਹਦਾ।
1.5 ਸਾਲ ਫਿਰ ਪਿੰਡਾਂ 'ਚ ਵੜ ਨਹੀਂ ਨਾ ਸਕਦਾ। ਜਿਵੇਂ ਮੈਂ ਪਹਿਲਾਂ ਸਕੂਟਰਾਂ ਤੇ ਚੜਿਆ ਫਿਰਦਾ ਸੀਗਾ, ਹੁਣ ਬਾਈ ਤੂੰ ਸਕੂਟਰ ਤੇ ਨਹੀਂ ਆ ਸਕਦਾ, ਤੂੰ ਪਿੰਡਾਂ 'ਚ ਹੁਣ ਵੜ ਕੇ ਹੀ ਦਿਖਾ ਦੀ।
ਹੂੰ।
ਦੀਪ ਸਿੱਧੂ ਵੀਰ ਦੀਆਂ ਗੱਲਾਂ ਸੱਚ ਹੋ ਗਈਆਂ, ਕਹਿੰਦਾ ਤੁਹਾਡੇ ਘਰਾਂ ਤੱਕ ਆਉਣਗੇ, ਤੁਹਾਡੀਆਂ ਜ਼ਮੀਨਾਂ ਨੂੰ ਪੈਣਗੇ। ਉਹ ਬੰਦੇ ਦੀ ਕਦਰ ਨਹੀਂ ਕਰੀ ਕਿਸੇ ਨੇ, ਉਹ ਭਰਾ ਦੀ ਕਦਰ ਨਹੀਂ ਕਰੀ।
ਕਦਰ ਨਹੀਂ ਕਰੀ।
ਲੋਕ ਉਦੋਂ ਮਗਰ ਪੈਂਦੇ ਸੀ, ਸੱਚਾਈ ਹੈ ਮਗਰੋਂ, ਸੱਚੀ ਗੱਲ ਹੈ ਵੀ ਭੋਗਾਂ ਤੇ ਇਕੱਠ ਕਰਨ ਜੋਗੇ ਹੀ ਆਪਾਂ, ਨਾਲ ਖੜਨ ਵਾਲੇ ਨਹੀਂ ਹੈਗੇ।
ਹੂੰ, ਸਹੀ ਗੱਲ ਆ।
ਜਦੋਂ ਕੋਈ ਸੱਚ ਤੇ ਬੋਲਦਾ, ਉਦੋਂ ਅਗਲਾ ਪਤਾ ਡਰਦਾ ਪਿੱਛੇ ਹੋ ਜਾਂਦਾ, ਆਪਣੇ ਤੇ ਪਰਚਾ ਨਾ ਹੋ ਜੇ। ਪਰਚੇ ਬਈ ਕਿੰਨਿਆਂ ਕਿਤੇ ਕਰ ਦੇਣਗੇ?
ਪਰਚਾ ਨਾ ਹੋ ਜਾ।
ਆਪਣੇ ਸੇਖੇ ਦੇ ਵਿੱਚ 10-12 ਹਜ਼ਾਰ ਵੋਟ ਹੋਊਗੀ।
ਹੂੰ
ਲੈ ਆਪਾਂ ਇਹ ਕਹਿੰਦੇ 10-12 ਹਜ਼ਾਰ ਆਪਣੀ, ਜੇ ਆਪਣੇ ਤੇ ਕੋਈ ਮੁਸੀਬਤ ਆਉਂਦੀ, ਆਪਾਂ ਸਾਰੇ ਫਿਰਨੀਆਂ ਤੇ ਵੀ ਖੜ ਗਏ ਨਾ, ਕਿਸੇ ਦੀ ਪੁਲਿਸ ਦੀ ਜ਼ਰੂਰਤ ਨਹੀਂ ਆਪਣੇ ਪਿੰਡ 'ਚ ਵੜ ਜੂ, ਕੋਈ ਮੰਤਰੀ ਨਹੀਂ ਵੜ ਸਕਦਾ, ਨਾ ਆਪਣੇ ਤੇ ਪਰਚੇ ਪਾ ਸਕਦੇ ਨੇ।
ਹੂੰ।
ਜਦੋਂ ਬਈ ਇੱਕ ਬੰਦਾ ਖੜ ਗਿਆ, ਉਹ ਤੇ ਪੁਲਿਸ ਨੇ ਮਾੜਾ ਜਿਹਾ ਦਬਕਾ ਮਾਰਿਆ, ਦੂਜੇ ਪਿੱਛੇ ਹਟ ਜਾਂਦੇ ਨੇ।
ਹਟ ਜਾਂਦੇ ਨੇ, ਸਹੀ ਗੱਲ ਆ।
ਵੀਰੇ ਜੇ ਅੱਜ ਅੱਗ ਮੇਰੇ ਘਰ ਤੱਕ ਆ ਤਾਂ ਨਾਲ ਦੇ ਗੁਆਂਢੀ ਦੇ ਘਰ ਤੱਕ ਵੀ ਜਾਊਗੀ, ਠੀਕ ਆ।
ਜਾਊਗੀ।
ਇਹ ਚੀਜ਼ਾਂ ਨਾ ਸੋਚਿਆ ਕਰੋ। ਜਿਵੇਂ ਹੁਣ 6500 ਕਿੱਲਾ ਸੁਣ ਰਹੇ ਆ ਵੀ ਉਧਰੇ ਧੱਕੇ ਨਾਲ ਹੀ ਰੋਕ ਰਿਹਾ, ਕਿਵੇਂ ਰੋਂਦੇ ਨੇ ਬਜ਼ੁਰਗ। ਇੱਕ ਬਜ਼ੁਰਗ ਦੀ ਗੱਲ ਮੈਂ ਸੋਹਣੀ ਬਾਹਲੀ ਲੱਗੀ ਮੈਨੂੰ ਸੁਣੀ, ਮੈਂ ਕਹਿੰਦਾ 5 ਦਿਨ ਪੋਸਟ ਮਾਸਟਰ ਹੋਊਗਾ ਜੇ ਮੇਰੀ ਜ਼ਮੀਨ 'ਚ ਮੇਰੇ ਖੱਤੇ 'ਚ ਵੜ ਗਿਆ।
ਹੂੰ ਹੂੰ
ਗੱਲ ਵੀ ਸੱਚੀ ਹੈ, ਆਪਦੀ ਮਾਂ ਸਾਡੀ ਇਹ ਮਾਂ ਗੀ ਜ਼ਮੀਨ, ਅਸੀਂ ਕਿਵੇਂ ਆਪਦੀ ਮਾਂ ਨੂੰ ਵੇਚ ਦਾਂਗੇ?
ਹੂੰ। ਸਹੀ ਗੱਲ ਆ।
ਬਾਕੀ ਅਸੀਂ ਤਾਂ ਕਹਿੰਦੇ ਵੀ ਚਾਹੇ 7 ਕਰੋੜ ਦੇ ਦੇ, ਅਸੀਂ ਤਾਂ ਵੇਚਣੀ ਨਹੀਂ। ਮਾਂ ਨੂੰ ਕੌਣ ਵੇਚ ਦੂਗਾ?
ਵੇਚਣੀ ਨਹੀਂ।
ਭਗਵੰਤ ਮਾਨ ਸਾਹਿਬ ਨੂੰ ਪੁੱਛਣ ਵਾਲਾ ਹੋਇਆ ਆਪਦੀ ਤੁਸੀਂ ਮਾਂ ਵੇਚ ਦੋਗੇ? ਮਾਵਾਂ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਜਿਹੜੀਆਂ ਤੁਸੀਂ ਸਾਡੀ ਮਾਵਾਂ ਦੇ ਵੀ ਮੁੱਲ ਲਾ ਰਹੇ ਹੋ, ਸਾਡੀ ਜ਼ਮੀਨਾਂ 'ਚ ਤੁਸੀਂ ਵੜ ਨਹੀਂ ਸਕਦੇ ਹੈਗੇ, ਪਰ ਏਕਾ ਕਰਨਾ ਪਊਗਾ।
ਹੂੰ ਹੂੰ। ਏਕਾ ਕਰਨਾ ਪਊਗਾ।
ਜੇ ਤੁਸੀਂ ਹੁਣ ਜਿਵੇਂ ਚਲੋ ਸਾਡੇ ਕੋਈ ਵੀ ਭਾਈਚਾਰਾ ਸਾਡਾ ਅਗਲਾ ਕਹਿੰਦਾ ਵੀ ਸਾਡੇ ਕੋਲ ਤਾਂ ਜ਼ਮੀਨਾਂ ਹੈ ਨਹੀਂ, ਇਹਨਾਂ ਦੀਆਂ ਜਾਂਦੀਆਂ ਜਾਣ ਦੇ, ਬਾਈ ਫਿਰ ਸਾਰਿਆਂ ਨੂੰ ਟਿਫਨ ਚੱਕਣ ਲਾ ਦੇਣਗੇ, ਠੀਕ ਆ।
ਹੂੰ।
ਫਿਰ ਆਪਾਂ ਵੀ ਨਹੀਂ ਮੱਝਾਂ ਆਪਦੇ ਕਿੱਲਿਆਂ ਤੇ ਬੰਨ ਸਕਦੇ, ਫਿਰ ਪੈਕਟਾਂ ਵਾਲਾ ਦੁੱਧ ਸਾਰਿਆਂ ਨੂੰ ਪੀਣਾ ਪਊ।
ਫਿਰ ਉਹਦੇ ਵਿੱਚ ਕੀ ਪਤਾ
ਊਂ ਜ਼ਿਆਦਾਤਰ ਭੈਣੇ ਚਲੋ ਹਨਾ 3-4 ਕਿੱਲਿਆਂ ਤੋਂ ਕੋਈ ਦੁੱਖ ਵੀ ਹੋਣਾ ਨਹੀਂ, ਜਿਹੜੇ ਵੱਡੇ ਘਰ ਨੇ ਉਹਨਾਂ ਤੋਂ ਨਹੀਂ ਟੀਫਨ ਚੱਕੇ ਜਾਣੇ।
ਨਹੀਂ ਚੱਕੇ ਜਾਣੇ ਵੀਰੇ। ਆਪਾਂ ਤਾਂ ਹੁਣ ਚਲੋ ਹੁਣ ਵੀ ਕੰਮ ਹੀ ਕਰਦੇ ਆਂ, ਕੰਮ ਹੀ ਕਰਕੇ ਰੋਟੀ ਖਾਂਦੇ ਆ।
ਕੰਮ ਹੀ ਕਰਦੇ ਆ,
ਜਿਹਦੇ ਕੋਲ ਬਈ 40-40 ਕਿੱਲੇ ਨੇ, 50-50 ਕਿੱਲੇ, ਉਹਨਾਂ ਦੇ ਰੁਕ ਗਏ, ਫਿਰ ਉਹ ਕੀ ਕਰਨਗੇ?
ਕੀ ਕਰਨਗੇ?
ਰੇਟ ਵੀ ਨੇ ਇਹਨਾਂ ਨੇ ਕੀ ਪਤਾ ਕੀ ਦੇਣਗੇ ਕੀ ਨਾ ਦੇਣਗੇ। ਵੀਰੇ ਚੰਗਾ ਮਾੜਾ ਇੱਕ ਹੀ ਹੈ, ਏਕਤਾ ਤਾਂ ਕਹਿੰਦੇ ਵਿੱਚ ਬਲ ਹੈ।
ਇੱਕ ਹੀ।
ਜੇ ਇਕੱਠੇ ਹੋ ਜਾਓਗੇ ਤਾਂ ਬਚ ਜਾਣਗੀਆਂ ਜ਼ਮੀਨਾਂ, ਨਹੀਂ ਬਸ ਥੋੜੇ ਸਾਲ ਹੀ ਜਾਂਦੇ ਨੇ, ਸਾਰਾ ਕੁਝ ਖਤਮ ਹੋ ਜਾਊਗਾ।
ਹੂੰ
ਆਹ ਐਡੇ ਐਡੇ ਘਰ ਜਿੱਥੇ ਰਹਿੰਦੇ ਆ, ਕੁਝ ਨਹੀਂ ਰਹਿਣਾ ਹੈਗਾ।
ਹੂੰ
ਪਹਿਲਾਂ ਤਾਂ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ ਤਾਂ, ਪਰ ਏਕਾ ਕਰ ਲਓ ਭਰਾ ਬਣ ਕੇ, ਜਿਵੇਂ ਵੀ ਇਹਨਾਂ ਤੋਂ ਕੋਈ ਝਾਕ ਨਾ ਕਰੋ। ਆਪਾਂ ਆਪਦਾ ਕਮਾਉਣਾ, ਆਪਦਾ ਹੀ ਖਾਣਾ, ਠੀਕ ਹੈ।
ਹੂੰ।
ਇਹ ਕਿਹੜਾ ਆਪਾਂ ਨੂੰ ਦੇ ਕੇ ਜਾਂਦੇ ਨੇ? ਚਲੋ ਬਜ਼ੁਰਗਾਂ ਨੂੰ ਕੋਈ ਪੈਨਸ਼ਨ ਦਿੰਦੇ ਨੇ ਵਿਚਾਰਿਆਂ ਨੂੰ, ਉਹ ਵੀ ਮਹੀਨੇ ਬਾਅਦ ਟਾਈਮ ਤੇ ਆਉਂਦੀ ਹੈ, ਕਿਸੇ ਦੀ ਆਉਂਦੀ ਨਹੀਂ ਹੈਗੀ।
ਆਉਂਦੀ ਨਹੀਂ ਹੈਗੀ,
ਵਿੱਚ ਦੀਆਂ ਵਿਚਾਰਿਆਂ ਦੀਆਂ ਕੱਟੀਆਂ ਗਈਆਂ। ਤੇ ਹੁਣ ਜੇ ਕਿਸੇ ਤੇ ਮੁਸੀਬਤ ਪੈ ਜੇ, ਕਿਸੇ ਕੋਲ ਜ਼ਮੀਨਾਂ ਨਹੀਂ ਹੈਗੀਆਂ, ਖਰਚੇ ਇੰਨੇ ਵੱਧ ਗਏ ਹਨਾ ਵੀ ਨਹੀਂ ਪੂਰਾ ਪੱਲਾ ਹੋ ਨਹੀਂ ਰਿਹਾ। ਤੇ ਬਾਕੀ ਸਰਕਾਰਾਂ ਆਪਣੀ ਚੀਜ਼ ਦਾ ਆਪਾਂ ਨੂੰ ਰੇਟ ਨਹੀਂ ਦੇ ਰਹੀਆਂ, ਨਾ ਕੋਈ ਦੁੱਧ ਦਾ ਰੇਟ ਹੈ, ਨਾ ਕੋਈ ਸਾਡੀ ਫਸਲ ਦਾ ਰੇਟ ਹੈ, ਕੁਛ ਨਹੀਂ।
ਹੋ ਨਹੀਂ ਰਿਹਾ।
MSP ਮੰਗੀ ਸੀ ਤਾਂ ਉੱਥੇ ਡਾਂਗਾਂ ਪੈਂਦੀਆਂ ਨੇ। ਜਦੋਂ ਤਾਂ ਅਸੀਂ ਆਪਦੇ ਹੱਕ ਮੰਗਣੇ ਨੇ, ਉਹ ਤਾਂ ਅਸੀਂ ਅੱਤਵਾਦੀ ਬਣ ਜਾਂਦੇ ਹਾਂ, ਠੀਕ ਹੈ।
ਹੂੰ
ਜਦੋਂ ਬਾਰਡਰਾਂ ਤੇ ਫਿਰ ਪੰਜਾਬ ਦੇ ਜਵਾਨ ਉਹ ਖੜਨਗੇ ਉੱਥੇ, ਪੱਗਾਂ ਵਾਲੇ ਸਰਦਾਰ ਖੜਨਗੇ ਉੱਥੇ ਨਾ, ਫਿਰ ਉਦੋਂ ਸਾਨੂੰ ਸਾਡੇ ਹੱਕਾਂ ਤੋਂ ਵਾਂਝੇ ਕਾਹਤੋਂ ਰੱਖਿਆ ਜਾਂਦਾ?
ਹੂੰ ਹੂੰ
ਉਦੋਂ ਕਾਹਤੋਂ ਸਾਡੇ ਜਵਾਕਾਂ ਤੇ ਜਾਂ ਸਾਡੇ ਤੇ ਲਾਠੀ ਚਾਰਜ ਕੀਤਾ? ਉਦੋਂ ਕਾਹਤੋਂ ਸਾਡੀਆਂ ਪੱਤਾਂ ਰੋਲੀਆਂ ਜਾਂਦੀਆਂ ਨੇ?
ਹੂੰ।
ਵੀ ਇਹ ਚੀਜ਼ਾਂ ਤੇ ਬਾਈ ਸਾਨੂੰ ਬੋਲਣਾ ਪਊਗਾ। ਜੇ ਨਾ ਬੋਲੇ, ਚਲੋ ਕਿਸੇ ਦਾ ਕੁਝ ਨਹੀਂ ਜਾਣਾ ਵੀਰੇ। ਆਉਣ ਵਾਲੇ ਸਮੇਂ 'ਚ ਕਹਿੰਦੇ ਵੀ ਜਦੋਂ ਚਿੜੀਆਂ ਖੇਤ ਚੁਗ ਜਾਣ ਫੇਰ ਪਛਤਾਈ ਤੋਂ ਕੁਝ ਨਹੀਂ ਬਣਦਾ, ਫੇਰ ਨਹੀਂ ਕੁਝ ਬਣਦਾ ਹੈਗਾ।
ਕੁਛ ਨਹੀਂ ਬਣਦਾ।
ਜਦੋਂ ਉਹ ਤਾਂ ਫਿਰ ਕੁਝ ਬਣਨਾ ਨਹੀਂ ਨਾ, ਜਦੋਂ ਇਹਨਾਂ ਨੇ ਜ਼ਮੀਨਾਂ ਆਪਣੀਆਂ ਰੋਕ ਲਈਆਂ, ਇੱਕ ਦੂਜੇ ਦੇ ਮੂੰਹ ਕਣੀ ਦੇਖੀ ਗਏ ਵੀ ਇਹਦੀ ਜਾਂਦੀ ਆ ਜਾਣ ਦੇ, ਆਪਣੀ ਕਿਹੜਾ ਆਉਂਦੀ ਹੈ।
ਹੂੰ।
ਪਰ ਜਦੋਂ ਬਈ ਨਾਲ ਵਾਲੇ ਦੀ ਜੇ ਸਾਡੀ ਵਿਕ ਗਈ, ਤੁਹਾਡੀ ਵੀ ਪੱਟ ਸਾਂਝੀ ਹੈ, ਫਿਰ ਕੱਲ ਨੂੰ ਤੁਹਾਡੀ ਵੀ ਰੋਕਣਗੇ।
ਤੁਹਾਡੀ ਵੀ ਰੋਕਣਗੇ।
ਇਹ ਚੀਜ਼ਾਂ ਤਾਂ ਹੈ ਨਹੀਂ ਨਾ ਵੀ ਉਹ ਨਹੀਂ ਵਿਕਣੀਆਂ, ਸਭ ਹੀ ਰੋਕਣਗੇ ਫਿਰ ਇਹ। ਜਦੋਂ ਇਹਨਾਂ ਦਾ ਕੇਰਾ ਮੂੰਹ ਪੈ ਗਿਆ, ਮੂੰਹ ਤਾਂ ਇਹਨਾਂ ਦਾ ਪਿਆ ਹੀ ਹੋਇਆ, ਫੇਰ ਹੀ ਰੋਕ ਰਹੇ ਨੇ।
ਹੂੰ, ਇਹ ਤਾਂ ਹੈ ਭੈਣੇ। ਹੂੰ
ਸਾਡੇ ਹੁਣ ਨੇੜੇ ਧੌਲਾ ਪੈਂਦਾ, ਮੇਰੇ ਪੇਕੇ ਪਿੰਡ ਦੇ ਨਾਲ ਧੌਲਾ ਪੈਂਦਾ, ਉੱਥੇ ਫੈਕਟਰੀ ਲੱਗੀ ਹੋਈ ਹੈ। ਜਿਹੜਾ ਹੁਣ ਕੈਮੀਕਲ ਪਲਾਂਟ ਹੈ, ਸਾਨੂੰ ਉਹਦੇ ਬਾਰੇ ਸਾਰੀ ਨੌਲੇਜ ਹੈ। ਉਹਦੇ ਵਿੱਚ ਨਾ ਕਿਹੋ ਜਿਹਾ ਢੋਲ ਜਿਹਾ ਲੱਗਿਆ ਹੋਇਆ, ਜੇ ਉਹ ਫਟ ਗਿਆ ਸਾਡੇ ਪੰਜ ਪਿੰਡ ਨਾਲ ਨਾਲ ਦੇ ਤਬਾਹ ਹੋ ਜਾਣਗੇ ਵੀਰੇ।
ਹੂੰ
ਮੂਰਲੇ ਵੀ ਹੁਣ ਆਪਾਂ ਕੀ ਕਿਸੇ ਬਾਰੇ ਕਹੀਏ, ਬੋਲਣਾ ਨਹੀਂ ਬਈ, ਅਗਲਾ ਹਰੇਕ ਹੀ ਵਿਕ ਜਾਂਦਾ। ਜੇ ਹੁਣ ਪਿੰਡਾਂ ਦਾ ਏਕਾ ਹੋ ਜੇ, ਹੁਣ ਉਹ ਗੰਦਾ ਪਾਣੀ ਹੈ ਸਾਡੇ ਕੋਲ ਦੀ ਜਾਂਦਾ, ਸਾਡੇ ਖੇਤਾਂ ਦੇ ਕੋਲ ਦੀ ਨਾਲਾ ਜਾ ਰਿਹਾ ਹੈ, ਕੋਈ ਉਹ 'ਚ ਪਸ਼ੂ, ਕੋਈ ਪੰਛੀ, ਕੁਝ ਵੀ ਹੈ, ਉਹ ਪਾਣੀ ਪੀਊਗਾ, ਨਾਲ ਦੀ ਨਾਲ ਉਹਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਹ ਕੈਮੀਕਲ ਵਾਲਾ ਪਾਣੀ ਹੈ, ਗੰਦਾ ਪਾਣੀ ਹੈ।
ਹੂੰ। ਕੈਮੀਕਲ ਵਾਲਾ ਪਾਣੀ ਹੈ।
ਉਹ ਕਿੱਥੇ ਕਿੱਥੇ ਜਾ ਕੇ ਦਰਿਆਵਾਂ 'ਚ ਮੰਨ ਕੇ ਚੱਲੋ, ਕੱਸੀਆਂ 'ਚ, ਸੂਇਆਂ 'ਚ ਪੈਂਦਾ, ਉਹ ਪਾਣੀ ਦਾ ਅਸਰ ਕੀ ਹੋ ਰਿਹਾ?
ਅਸਰ ਕੀ ਹੋ ਰਿਹਾ?
ਕੈਂਸਰ ਵਰਗੀਆਂ ਬਿਮਾਰੀਆਂ ਉਹ ਪਾਣੀ ਤੋਂ ਲੱਗ ਰਹੀਆਂ ਨੇ। ਉੱਥੇ ਕਿਉਂ ਨਹੀਂ ਰੋਕ ਲੱਗ ਰਹੀ ਬਾਈ?
ਹੂੰ
ਸਰਕਾਰਾਂ ਦੇ ਹੱਥ ਨੇ, ਉਹ ਚੀਜ਼ਾਂ ਨਹੀਂ ਬੰਦ ਹੋ ਰਹੀਆਂ, ਨਹੀਂ ਹੁੰਦੀਆਂ ਹੈਗੀਆਂ।
ਹੂੰ
ਕਿਉਂ ਹੋਣਗੀਆਂ ਬਈ? ਉਹਨਾਂ ਦਾ ਮੂੰਹ ਪੈ ਗਿਆ, ਠੀਕ ਹੈ, ਸਿੱਧੀ 400 ਕਿੱਲੇ ਦੇ ਲਾਈਨ ਮਾਰ ਦੇਣੀ ਇਹਨਾਂ ਨੇ ਆ ਕੇ, ਉੱਥੇ ਲਾਠੀ ਚਾਰਜ ਹੋ ਜਾਂਦਾ ਹੈ ਬਈ। ਸਰਕਾਰਾਂ ਦਾ ਇਹਨਾਂ ਨਾਲ ਏਕਾ ਗਾ ਉੱਥੇ ਵੀਰੇ। ਸਰਕਾਰਾਂ ਇਹ ਨਹੀਂ ਨਾ ਸੋਚਦੀਆਂ ਜਦੋਂ ਕੁਰਸੀ ਤੇ ਬਹਿ ਗਏ ਵੀ ਕੀ ਕਿੱਥੇ ਖੜਨਾ ਕਿੱਥੇ ਨਹੀਂ ਖੜਨਾ। ਇਹਨਾਂ ਨੂੰ ਵੀਰੇ ਪੈਸਾ ਚਾਹੀਦਾ, ਇਹਨਾਂ ਨੂੰ ਕੁਰਸੀ ਪਿਆਰੀ ਹੈ, ਹੋਰ ਕੁਛ ਨਹੀਂ।
ਹੂੰ।
ਉਹ ਹੁਣ ਕਿਹਨੇ ਅਸਤੀਫਾ ਦਿੱਤਾ ਸੀ? ਗਗਨ ਅਨਮੋਲ ਨੇ, ਕਿਹਨੇ? ਉਹ ਕਿਹੜੀ ਇਹਨਾਂ ਦੀ ਪਾਰਟੀ 'ਚ
ਮੇਰੇ ਧਿਆਨ 'ਚ ਨਹੀਂ ਫਿਲਹਾਲ।
ਪਤਾ ਨਹੀਂ ਉਹ ਕੋਈ ਸਿੰਗਰ ਹੈ, ਇੱਕ ਡਰਾਮਾ ਜਿਹਾ ਕਰਤਾ, ਕੁਰਸੀ ਕੋਈ ਨਹੀਂ ਛੱਡਦਾ, ਕੋਈ ਨਹੀਂ ਕੁਰਸੀ ਛੱਡਦਾ ਹੈ।
ਕੋਈ ਨਹੀਂ ਛੱਡਦਾ।
ਠੀਕ ਹੈ ਵੀਰੇ, ਇਹੀ ਗੱਲਾਂ ਤੇ ਵਾਰ-ਵਾਰ, ਚਲੋ ਕੋਈ ਗੱਲ ਟੌਪਿਕ ਤੇ ਹੋਰ ਕਰ ਰਹੇ ਸੀ, ਉਧਰ ਆ ਗਈ, ਪਰ ਗੱਲ ਕਰਨੀ ਵੀ ਬਣਦੀ ਹੈ, ਕਿਉਂਕਿ ਕਾਰੋਬਾਰ ਵੀ ਫੇਰ ਹੀ ਨੇ ਨਾ ਜੇ ਆਪਾਂ ਡੂੰਘਾਈ ਨਾਲ ਸੋਚਾਂਗੇ।
ਹੂੰ
ਜੇ ਆਪਣੇ ਕੋਲੇ ਚਾਹੇ 2 ਕਿੱਲੇ ਨੇ, ਜੇ ਉਹ ਜ਼ਮੀਨ ਹੈ ਤਾਂ ਹੀ ਇਹ ਕਾਰੋਬਾਰ ਨੇ, ਨਹੀਂ ਕੁਝ ਵੀ ਨਹੀਂ ਹੈਗਾ, ਸਭ ਕੁਝ ਖਤਮ ਹੈ।
ਹੂੰ
ਤੇ ਸੋ ਚਲੋ ਵੀਰੇ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਕਮੈਂਟ ਜ਼ਰੂਰ ਕਰਕੇ ਦੱਸਿਓ ਭਈ ਵੀ ਗੱਲਾਂ ਠੀਕ ਨੇ ਜਾਂ ਗਲਤ ਨੇ, ਹਨਾ, ਵੀ ਕਿੰਨੀ ਕੁ ਹੱਦ ਤੱਕ ਅਸੀਂ ਸਹੀ ਆ।
ਹੂੰ ਹੂੰ।
ਪਰ ਤੁਹਾਨੂੰ ਬਾਰ-ਬਾਰ ਵੀਰੇ ਇਹੀ ਕਹਿਣਾ ਵੀ ਏਕਾ ਕਰ ਲਓ, ਏਕੇ ਦੇ ਵਿੱਚ ਹੀ ਸਾਰਾ ਕੁਝ ਹੈ, ਜੇ ਏਕਾ ਨਹੀਂ ਕਰਾਂਗੇ ਤਾਂ ਬਸ ਖਤਮ ਹੈ ਸਭ ਕੁਝ।
ਖਤਮ ਆ।
ਇਹ ਪੰਜਾਬ ਨੂੰ ਦੱਬਣਾ ਚਾਹੁੰਦੇ ਨੇ, ਇਹਨਾਂ ਦੀ ਅੱਖ ਹੀ ਸਾਰੀ ਪੰਜਾਬ ਤੇ ਹੈ। ਤੇ ਬਾਕੀ ਹੁਣ ਭਗਵੰਤ ਮਾਨ ਪਤਾ ਕੀ ਕਰੂਗਾ, ਆਪਣੇ ਤਿੰਨ ਹੀ ਬੋਲਦੇ ਨੇ ਭਰਾ ਸਾਡੇ, ਇੱਕ ਨਵਦੀਪ ਆ ਹਰਿਆਣੇ ਤੋਂ ਮੁੰਡਾ, ਇੱਕ ਆਪਣਾ ਭਾਨਾ ਆ ਗਿਆ, ਇੱਕ ਲੱਖਾ ਆ ਗਿਆ।
ਹੂੰ।
ਚਲੋ ਹੱਕ ਸੱਚ ਦੇ ਲਈ ਖੜਤਾ ਰਹੇ ਨੇ, ਮੂਹਰੇ ਲੱਗ ਕੇ ਇੱਕ ਉਪਰਾਲਾ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਚਾਹੇ ਵਾਲਾ ਕੁਝ ਵੀ ਹੈ।
ਖੜ੍ਹ ਤਾਂ ਰਹੇ ਨੇ। ਬਹੁਤ ਵੱਡੀ ਗੱਲ ਆ।
ਅਸੀਂ ਇਹ ਗੱਲ ਤੇ ਨਹੀਂ ਕਹਿੰਦੇ, ਟੌਪਿਕ ਤੇ ਗੱਲ ਹੀ ਨਹੀਂ ਕਰਦੇ, ਅਸੀਂ ਇਹ ਗੱਲ ਕਰ ਰਹੇ ਹਾਂ ਵੀ ਹੱਕਾਂ ਸੱਚਾਂ ਦੀ ਗੱਲ ਤਾਂ ਕਰ ਰਹੇ ਨੇ। ਆਪਣੇ 'ਚ ਤਾਂ ਉਹ ਵੀ ਹਿੰਮਤ ਨਹੀਂ ਹੈਗੀ ਜੇ ਅਗਲੇ ਦੇ ਪਰਚੇ ਪਾ ਰਹੇ ਨੇ, ਨਹੀਂ ਪਤਾ ਕਿੰਨੇ ਕੁ ਪਰਚੇ ਪਾਤੇ, ਉਹ ਕਿਉਂ ਪਾ ਰਹੇ ਨੇ, ਵੀ ਅੰਦਰ ਹੀ ਰਹਿਣ, ਠੀਕ ਹੈ।
ਉਹ ਵੀ ਹਿੰਮਤ ਨਹੀਂ, ਅੰਦਰ ਹੀ ਰਹਿਣ।
ਹੁਣ ਸਾਡੇ ਜਿਹੜੇ ਵੀ ਹਵਾਰਾ ਵਰਗੇ ਨੇ, ਸਾਡੇ ਸਤਿਕਾਰਯੋਗ ਭਰਾ ਨੇ ਵੱਡੇ, ਉਹਨਾਂ ਨੂੰ ਜੇਲ੍ਹਾਂ 'ਚੋਂ ਕਿਉਂ ਨਹੀਂ ਕੱਢ ਰਹੇ? ਇਹਨਾਂ ਨੂੰ ਪਤਾ ਗਾ ਵੀ ਹੱਕ ਸੱਚ ਦੀ ਗੱਲ ਤੇ ਉਹ ਅੜਨਗੇ।
ਹੂੰ। ਅੜਨਗੇ।
ਉਹਨਾਂ ਦੀਆਂ ਉਮਰ ਕੈਦ ਉਹ ਵੀ ਪੂਰੀਆਂ ਹੋ ਗਈਆਂ, ਸਭ ਕੁਝ ਪੂਰਾ ਹੋ ਚੁੱਕਿਆ, ਬਾਹਰ ਕਿਉਂ ਨਹੀਂ ਆ ਰਹੇ? ਪੈਰਾਂ ਦੇ ਜਿਹੜੇ ਆਏ ਨਾ ਆਏ ਮੁੜ ਕੇ ਪੈਰ ਹੋ ਚੁੱਕੇ ਨੇ, ਬਾਹਰ ਨਹੀਂ ਆ ਰਹੇ ਉਹ ਕਾਹਤੋਂ?
ਹੂੰ।
ਇਹਨਾਂ ਦੀਆਂ ਸਿਆਸਤਾਂ ਨੇ ਸਰਕਾਰਾਂ ਦੀਆਂ, ਉਹਨਾਂ ਦੇ ਤਾਂ ਨਾਂ ਵੀ ਨਹੀਂ ਲੈਂਦੇ, ਗੱਲ ਵੀ ਨਹੀਂ ਕਰਦੇ ਉਹਨਾਂ ਦੀ ਤਾਂ ਵਿਚਾਰਿਆਂ ਦੀ।
ਸਿਆਸਤ ਸਹੀ ਗੱਲ ਆ।
ਕਿੰਨੇ ਸਾਡੇ ਭਰਾ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਕੈਦਾਂ ਪੂਰੀਆਂ ਹੋ ਚੁੱਕੀਆਂ ਨੇ, ਉਹ ਮੁੱਦਿਆਂ ਤੇ ਤਾਂ ਕੋਈ ਗੱਲ ਕਰ ਹੀ ਨਹੀਂ ਰਿਹਾ। ਹਰੇਕ ਨੂੰ ਇਹ ਹੈ ਵੀ ਸਾਡਾ ਨਾ ਕੋਈ ਨੁਕਸਾਨ ਹੋ ਜੇ, ਸਾਡਾ ਨਾ ਕੋਈ ਨੁਕਸਾਨ ਹੋ ਜੇ, ਠੀਕ ਆ।
ਹੂੰ
ਦੀਪ ਜਦੋਂ ਇਹਨਾਂ ਦੇ ਖਿਲਾਫ ਗੱਲ ਕਰਨ ਲੱਗ ਗਿਆ ਦੀਪ ਸਿੱਧੂ, ਵੀ ਉਹ ਮਰਿਆ ਥੋੜੀ ਹੈ, ਮਰਵਾਇਆ। ਹੁਣ ਆਪਾਂ ਨੂੰ ਨਹੀਂ ਪਤਾ ਏਜੰਸੀਆਂ ਕੀ ਕੁਛ ਕਰਦੀਆਂ ਫਿਰਦੀਆਂ ਨੇ।
ਹੂੰ
ਜਿਹੜਾ ਮਾੜੀ ਜੀ ਕੋਈ ਸੱਚ ਦੀ ਗੱਲ ਕਰਨ ਲੱਗ ਗਿਆ, ਉੱਥੇ ਹੀ ਪਰਚਾ, ਉੱਥੇ ਹੀ ਉਹਦੀ ਮੌਤ ਹੈ। ਉਹ ਆਪਦੀ ਇੱਕ ਲਗਜ਼ਰੀ ਜ਼ਿੰਦਗੀ ਛੱਡ ਕੇ ਕਿਉਂ ਮੋਟਰਾਂ ਤੇ ਉਹਨੇ ਸੁੱਕੀਆਂ ਰੋਟੀਆਂ ਖਾਧੀਆਂ, ਉਹ ਚੀਜ਼ਾਂ ਤਾਂ ਲੋਕਾਂ ਨੇ ਦੇਖਿਆ ਨਹੀਂ।
ਹੂੰ
ਜੋ ਸੱਬੀ ਦੇ ਵਿੱਚ ਆਪਾਂ ਉੱਥੇ ਸੀ ਉਦੋਂ, ਜਦੋਂ ਮੋਟਰਸਾਈਕਲ ਤੇ ਵਿਚਾਰਾ ਭੱਜਿਆ ਸੀਗਾ ਉੱਥੋਂ, ਗੱਲ ਤਾਂ ਉਹਨੇ ਹੱਕ ਸੱਚ ਦੀ ਕੀਤੀ ਸੀ, ਸਾਡੇ ਇਨਸਾਨ ਦੀ ਕੀਤੀ ਸੀ ਵੀ ਸਾਨੂੰ ਕਿਉਂ ਪਿੱਛੇ ਰੱਖਿਆ ਜਾਂਦਾ ਹੈ ਨਾ।
ਹੂੰ। ਸਹੀ ਗੱਲ ਆ।
ਪਰ ਨਹੀਂ ਵੀਰੇ, ਉਦੋਂ ਵੀ ਲੋਕ ਕਹਿੰਦੇ ਗਦਾਰ ਹੈ, ਵਿੱਚ ਚੈਨਲ ਵਾਲੇ ਵੀ ਕੁਛ ਇਹੋ ਜਿਹੇ ਸੀਗੇ, ਆਪਾਂ ਨਾਂ ਨਹੀਂ ਲੈਂਦੇ, ਕਹਿੰਦੇ ਗਦਾਰ ਹੈ, ਗਦਾਰੀ ਦਾ ਟੈਗ ਲਾਤਾ ਸੀਗਾ।
ਹੂੰ
ਪਰ ਉਹ ਲੋਕਾਂ ਨੂੰ ਹੁਣ ਸਾਹਮਣੇ ਆਉਂਦੀਆਂ ਨੇ ਗੱਲਾਂ, ਉਹ ਵੀ ਉਹ ਬੋਲਦਾ ਸੀ, ਸੱਚ ਬੋਲਦਾ ਸੀਗਾ, ਠੀਕ ਹੈ ਵੀਰੇ।
ਹੂੰ। ਸਹੀ ਗੱਲ ਆ।
ਗੱਲਾਂ ਸਾਰੀਆਂ ਆਉਂਦੀਆਂ ਨੇ, ਪਰ ਮਾੜੇ ਬੰਦੇ ਨੂੰ ਵੀਰੇ ਹਰ ਕੋਈ ਦੱਬ ਲੈਂਦਾ ਹੈ ਨਾ। ਤੇ ਵਿੱਚ ਸਾਡੇ ਆਪਦੀ ਪੰਜਾਬੀ ਕੋਈ ਲੱਤਾਂ ਖਿੱਚਣ ਲੱਗ ਜਾਂਦੇ ਨੇ, ਇਹ ਆ ਗਏ ਵਿਦਵਾਨ, ਇਹ ਦੇਣਗੇ ਗਿਆਨ। ਵੀਰੇ ਗਿਆਨ ਦੀ ਗੱਲ ਨਹੀਂ ਹੁੰਦੀ, ਪਰ ਸਾਨੂੰ ਆਉਣ ਵਾਲਾ ਭਵਿੱਖ ਦਿਸ ਰਿਹਾ ਵੀ ਕੀ ਹੋਊਗਾ ਹਨਾ, ਵੀ ਸਾਨੂੰ ਪਤਾ ਹੈ ਵੀ ਸਾਡਾ ਹਾਲ ਕੀ ਹੋਣ ਵਾਲਾ ਆਉਣ ਵਾਲੇ ਸਮੇਂ 'ਚ, ਜੇ ਅਸੀਂ ਇਕੱਠੇ ਨਾ ਹੋਏ, ਨਾ ਬੋਲੇ, ਸਾਨੂੰ ਵੀ ਪਤਾ ਹੀ ਹੈ ਵੀ ਕੀ ਹਾਲ ਹੋਊਗਾ।
ਹੂੰ।
ਧੰਨਵਾਦ ਵੀਰੇ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰਿਓ।